ਗੋਇਲ ਸਾਹਿਬ, ਇੱਕ ਗੱਲ ਤੇ ਦੱਸ।
ਹਾਂ।
ਉਹ ਇਸ ਮਰਤਬਾਨ ਚ ਇਹ ਜਿਹਾ ਕੀ ਪਾਇਆ ਜਿਹੜਾ ਬੰਦੇ ਨੂੰ ਮੁੜ ਜਵਾਨ ਕਰ ਦਿੰਦਾ ਹੈ?
ਆਏ ਰੱਬਾ,
ਮੈਨੂੰ ਦੱਸ ਤੇ ਸਹੀ ਮਿੱਟੀ ਦਿਆ ਬਾਵਿਆ।
ਇਹਦੇ ਚ ਮਿੱਟੀ ਦਾ ਬਾਵਾ ਨਹੀਂ ਜੀ, ਇਹ 'ਚ ਸੋਨੇ ਦਾ ਬਾਵਾ ਪਾਇਆ ਹੋਇਆ। ਇਹ ਪਿਓਰ ਗੋਲਡ ਤੋਂ ਬਣੀ ਹੋਈ ਚੀਜ਼ ਹੈ।
ਅੱਛਾ ਜੀ, ਅੱਛਾ।
ਹਾਂ, ਇਹ ਪਹਿਲਾ ਚਵਨਪ੍ਰਾਸ਼ ਹੈ ਪੂਰੇ ਵਰਲਡ ਦੇ ਵਿੱਚ ਜਿਹੜਾ ਡੇਢ ਲੱਖ ਰੁਪਏ ਦਾ ਇੱਕ ਕਿਲੋ ਹੈ।
ਹੂੰ। ਅੱਛਾ ਜੀ, ਆਹ ਡੱਬਾ ਇੱਕ ਮਰਤਬਾਨ ਡੇਢ ਲੱਖ ਦਾ ਹੈ?
ਹਾਂ, ਇਹ ਡੇਢ ਲੱਖ ਦਾ ਇੱਕ ਡੱਬਾ ਹੈ। ਇਹ 'ਚ ਸਭ ਤੋਂ ਪਹਿਲਾਂ ਸੋਨੇ ਦੀ ਭਸਮ, ਫਿਰ ਇਹਦੇ ਵਿੱਚ ਅੰਬਰ ਔਰ ਇਹ 'ਚ ਲਤਾ ਕਸਤੂਰੀ, ਇਹ ਕੁਛ ਚੀਜ਼ਾਂ ਨੇ ਜਿਹੜੀਆਂ ਬਹੁਤ ਕੋਸਟਲੀ ਨੇ, ਸਿੱਧ ਮਕਰ ਧਵਜ, ਇਹ ਸਾਰੀਆਂ ਚੀਜ਼ਾਂ ਪਾ ਕੇ ਵਿੱਚ ਬਾਕੀ ਚੁਰੰਜਾ ਪਚਵੰਜਾ ਜੜੀ ਬੂਟੀਆਂ ਪੈਂਦੀਆਂ ਨੇ।
ਅੱਛਾ ਜੀ। ਅਰੇ ਵਾਹ!
ਇਹ ਚਵਨ ਰਿਸ਼ੀ ਦਾ ਬਣਾਇਆ ਹੋਇਆ ਚਵਨਪ੍ਰਾਸ਼ ਹੈ ਜੀ, ਗ੍ਰੰਥ ਦਾ ਯੋਗ ਹੈ ਇਹ।
ਹੂੰ। ਜੀ ਜੀ। ਹੂੰ
ਇਹ ਸਰ ਜਦੋਂ ਅਸੀਂ ਬਣਾਇਆ ਨਾ ਜੀ, ਸਾਨੂੰ ਮੁਸੀਬਤ ਪੈ ਗਈ ਕਿਉਂਕਿ ਲੋਟ ਬੰਦ ਹੈ ਜੀ, ਇੱਕ ਅੱਧਾ ਡੱਬਾ ਤਾਂ ਬਣਦਾ ਨਹੀਂ।
ਹੂੰ ਹੂੰ ਹੂੰ
ਅਸੀਂ ਪੂਰਾ ਸਾਡਾ ਘਰ ਵਿਕਣ 'ਤੇ ਆ ਗਿਆ। ਇਹ ਜਦੋਂ ਬਣਿਆ ਅਤੇ ਬਣਾ ਤੇ ਅਸੀਂ ਲਿਆ ਸ਼ੌਂਕ ਸ਼ੌਂਕ 'ਚ ਵੀ, ਅਤੇ ਹੁਣ ਇਹ ਪਤਾ ਨਹੀਂ ਸੀ ਵੀ ਚਾਰ ਪੁੱਛਣ ਆਉਂਦੇ ਨੇ, ਚਾਲੀਆਂ ਨੂੰ ਕਿੱਥੋਂ ਲੱਭਾਂਗੇ ਦੇਣ ਨੂੰ।
ਹੂੰ। ਜੀ ਜੀ ਬਿਲਕੁਲ।
ਅਤੇ ਬਣਾ ਕੇ ਨਾ ਗਿੱਲ ਸਾਹਿਬ, ਤੁਸੀਂ ਯਕੀਨ ਮੰਨੋ, ਸਾਨੂੰ ਬਹੁਤ ਇੱਕ ਤਰ੍ਹਾਂ ਦਾ ਡਿਪਰੈਸ਼ਨ ਹੋਣ ਲੱਗ ਗਿਆ ਸੀ ਵੀ ਇਹ ਕਿੱਦਾਂ ਇਹਨੂੰ ਕਰਾਂਗੇ, ਸਾਰਾ ਪੈਸਾ ਹੀ ਲੱਗ ਗਿਆ ਇਹਦੇ ਉੱਤੇ।
ਹੂੰ, ਵੀ ਵਿਕੂਗਾ ਕਿ ਨਹੀਂ? ਹੂੰ। ਇੱਕ ਗੱਲ ਹੋਰ ਦੱਸੋ ਜੀ ਕਿ ਘਿਓ ਤੁਸੀਂ ਖਾ ਸਕਦੇ ਹੋ, ਮਤਲਬ ਆਪਦੀ ਖੁਰਾਕ 'ਚ ਜੇ ਕਿਸੇ ਦੇ ਮਤਲਬ ਹਜ਼ਮ ਆਉਂਦਾ ਤਾਂ ਕੋਈ ਇਹਦੀ ਸਾਈਡ ਇਫੈਕਟ ਤਾਂ ਨਹੀਂ? ਜਿਵੇਂ ਪਹਿਲਾਂ ਡਰਾਉਂਦੇ ਸੀ ਲੋਕ ਘਿਓ ਨਹੀਂ ਖਾਣਾ, ਘੱਟ ਖਾਣਾ, ਜਾਂ ਇਹ ਇਹ ਕਿਸ ਕਿੰਨਾ ਕੁ ਖਾਣਾ ਚਾਹੀਦਾ ਜਾਂ?
ਨਹੀਂ, ਉਹ ਪਤਾ ਕੀ ਹੈ ਜੀ, ਘਿਓ ਖਾਣ 'ਚ ਕੋਈ ਇਤਰਾਜ਼ ਨਹੀਂ ਕਿਸੇ ਨੂੰ।
ਹੂੰ
ਘਿਓ ਦਾ ਕੀ ਪ੍ਰੋਬਲਮ ਹੈ, ਜਿਹੜਾ ਡੱਬੇ 'ਚ ਬੰਦ ਆ ਗਿਆ ਨਾ ਜੀ ਘਿਓ।
ਹੂੰ ਹੂੰ ਹੂੰ।
ਹੁਣ ਤੁਸੀਂ ਗਿੱਲ ਸਾਹਿਬ ਦੇਖੋ ਵੀ ਇੱਕ ਡੱਬੇ 'ਚ ਬੰਦ ਘਿਓ ਹੈ, ਛੇ ਸੌ ਰੁਪਏ ਦਾ ਕਿੱਲੋ ਹੈ।
ਹਾਂਜੀ।
ਜਦੋਂ ਅਸੀਂ ਘਰੇ ਕੱਢਦੇ ਹਾਂ ਘਿਓ, ਸਾਨੂੰ ਪਤਾ ਵੀ ਉਹ ਅੱਠ ਨੌ ਸੌ ਰੁਪਏ ਕਿੱਲੋ ਤੋਂ ਘੱਟ ਘਰੇ ਪੈਂਦਾ ਹੀ ਨਹੀਂ ਘਿਓ ਕੱਢ ਕੇ।
ਹੂੰ ਹੂੰ
ਤਾਂ ਉਹ ਛੇ ਸੌ ਰੁਪਏ ਦਾ ਡੱਬੇ 'ਚ ਕੀ ਦਊਗਾ ਉਹਨੇ ਦੁਕਾਨਦਾਰ ਨੂੰ ਵੀ ਪੱਚੀ ਤੀਹ ਪਰਸੈਂਟ ਦੇਣਾ, ਉਹ ਦੋ ਸੌ ਰੁਪਏ ਦਾ ਘਿਓ ਨਹੀਂ ਰਹਿੰਦਾ ਜਦੋਂ ਆਪਾਂ ਹਿਸਾਬ ਕੱਢਦੇ ਹਾਂ ਬਾਅਦ 'ਚ।
ਹੂੰ। ਨਾ ਵਿੱਚ ਕੀ ਪਾਇਆ ਕੀ ਨਹੀਂ ਇਹ ਵੀ ਨਹੀਂ ਪਤਾ। ਹੂੰ
ਤਾਂ ਡਾਕਟਰ ਵੀ, ਵੈਦ ਵੀ ਇਹ ਕਹਿਣ ਲੱਗ ਗਏ ਵੀ ਘਿਓ ਖਾਣਾ ਹੀ ਬੰਦ ਕਰ ਦਿਓ, ਜੇ ਖਾਣਾ ਤਾਂ ਘਰੇ ਬਣਾ ਕੇ।
ਹੂੰ। ਜੇ ਘਰ ਦਾ ਹੋਵੇ ਫਿਰ ਤਾਂ ਕੋਈ ਹਰਜ ਨਹੀਂ।
ਕਮਾਲ ਹੈ ਜੀ, ਘਰ ਦਾ ਘਿਓ ਤਾਂ ਕਮਾਲ ਹੈ।
ਹੂੰ
ਮੈਂ ਤਾਂ ਕਹਿੰਦਾ ਇਹਨਾਂ ਦੇ ਲੋਕਾਂ ਦੇ ਘਰੇ ਘਿਓ ਨਿਕਲਦਾ, ਆਪ ਕੱਢਦੇ ਨੇ, ਆਪਣੇ ਘਰ ਦਾ ਡੰਗਰ ਵੱਛਾ ਹੈਗਾ, ਤਾਂ ਉੱਥੇ ਕੋਈ ਮਨਾਹੀ ਨਹੀਂ ਹੈ ਜੀ।
ਹੂੰ ਹੂੰ ਜੀ।
ਪਿਓਰ ਦੇਸੀ ਘਿਓ ਦੇ ਵਿੱਚ ਤਾਂ ਅਸੀਂ ਵੀ ਲੋਕਾਂ ਨੂੰ ਕਹਿੰਦੇ ਹਾਂ ਵੀ ਪਿਓਰ ਦੇਸੀ ਘਿਓ 'ਚ ਸਬਜ਼ੀ ਬਣਾਓ, ਰੋਟੀ ਚੋਪੜੋ, ਕਿਸੇ ਵੀ ਤਰੀਕੇ ਘਿਓ ਅੰਦਰ ਲੈ ਕੇ ਜਾਓ ਤਾਂ ਕਿ ਤੁਹਾਡੇ ਜਿਹੜੀ ਅੰਤੜੀਆਂ ਉਹਨਾਂ ਨੂੰ ਕੁਛ ਤਾਂ ਰਾਹਤ ਮਿਲੇ।
ਹੂੰ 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 ਹੂੰ। ਹਾਂ ਬਿਲਕੁਲ, ਲੁਬਰੀਕੇਟ ਹੁੰਦੀਆਂ ਆਖਰਕਾਰ, ਖੁਸ਼ਕੀ ਦੂਰ ਹੁੰਦੀ ਹੈ।
ਹਾਂ ਹਾਂ, ਜਿਨ੍ਹਾਂ ਨੂੰ ਕਬਜ਼ ਕਬਜ਼ ਨਹੀਂ ਹੋਣ ਦਿੰਦਾ ਜੀ ਛੇਤੀ।
ਹੂੰ ਜੀ।
ਔਰ ਬੜੀ ਗੱਲ ਇਹ ਹੈ ਕਿ ਕਬਜ਼ ਦੇ ਮਰੀਜ਼ਾਂ ਨੂੰ ਕਈਆਂ ਨੂੰ ਇਹ ਨਹੀਂ ਪਤਾ, ਉਹ ਚੂਰਨਾ ਚਾਰਨਾ ਜਦੋਂ ਬਾਹਰ ਹੀ ਨਹੀਂ ਨਿਕਲਦੇ, ਕਿ ਜਿਹੜੀ ਮਲੱਠੀ ਹੈ ਨਾ ਜੀ, ਮਲੱਠੀ ਦਾ ਪਾਊਡਰ ਕਬਜ਼ ਤੋੜਦਾ।
ਹੂੰ। ਅੱਛਾ ਜੀ।
ਉਹਨਾਂ ਨੂੰ ਇਹ ਵੀ ਮਲੱਠੀ ਸਿਰਫ ਗਲੇ ਵਾਸਤੇ ਹੁੰਦੀ ਹੈ।
ਹਾਂ, ਇਹ ਵੀ ਮੈਨੂੰ ਤਾਂ ਆਪ ਹੀ ਲੱਗਦਾ ਸੀ ਵੀ ਇਹ ਮਲੱਠੀ ਗਲੇ ਵਾਸਤੇ ਹੁੰਦੀ ਹੈ।
ਹਾਂ ਮਲ ਹਾਂ, ਮਲੱਠੀ ਦਾ ਅੱਧਾ ਚਮਚਾ ਤੁਸੀਂ ਪਾਊਡਰ ਰਾਤ ਨੂੰ ਲੈ ਲਓ, ਸਵੇਰੇ ਲੂਜ ਮੋਸ਼ਨ ਨਾ ਲੱਗ ਜਾਣ ਬੰਦੇ ਨੂੰ, ਇੰਨੀ ਵਧੀਆ ਚੀਜ਼ ਆ।
ਹੂੰ ਹੂੰ। ਅੱਛਾ ਜੀ। ਹੂੰ
ਅਤੇ ਦੂਸਰਾ ਬਦਾਮ ਦਾ ਤੇਲ, ਦਸ ਬੂੰਦਾਂ ਦੁੱਧ 'ਚ ਪਾ ਕੇ ਜਾਂ ਗਰਮ ਪਾਣੀ 'ਚ ਪਾ ਕੇ ਲੈ ਲਓ ਤਾਂ ਪੇਟ ਸਾਫ਼ ਹੋ ਜਾਂਦਾ।
ਹੂੰ ਅੱਛਾ ਜੀ।
ਉਹ ਚੂਰਨ ਜਿਹੜੇ ਨੇ ਨਾ ਜੀ, ਉਹ ਜਦੋਂ ਅਸੀਂ ਲਗਾਤਾਰ ਖਾਂਦੇ ਹਾਂ ਨਾ, ਲੋਕੀ ਦਸ ਦਸ ਵੀਹ ਵੀਹ ਸਾਲ ਖਾਈ ਜਾਂਦੇ, ਇੱਕ ਚਮਚਾ ਰੋਜ਼ ਰਾਤ ਨੂੰ ਖਾ ਕੇ ਸੌਂ ਜਾਂਦੇ, ਸਵੇਰੇ ਪੇਟ ਸਾਫ਼ ਹੋ ਜਾਂਦਾ, ਚਲੋ ਵੀ ਠੀਕ ਹੋ ਗਿਆ।
ਹੂੰ ਹੂੰ
ਲੇਕਿਨ ਉਹ ਅੰਦਰੋਂ ਅੰਤੜੀਆਂ ਨੂੰ ਕਮਜ਼ੋਰ ਕਰਦਾ।
ਹੂੰ ਹੂੰ
ਹੁਣ ਜਿਵੇਂ ਕਈਆਂ ਦੇ ਅਸੀਂ ਅਨੀਮਾ ਕੀਤੇ ਨੇ ਜੀ, ਅਸੀਂ ਨੈਚੁਰੋਪੈਥੀ 'ਚ ਅਨੀਮਾ ਵਗੈਰਾ ਜਦੋਂ ਕਰਦੇ ਹਾਂ ਤਾਂ ਦੋ ਦੋ ਢਾਈ ਢਾਈ ਕਿੱਲੋ ਅੰਤੜੀਆਂ 'ਚੋਂ ਇਹ ਪਾਊਡਰ ਨਿਕਲਦਾ, ਲੈਟਰਿਨ ਦਾ ਨਿਕਲੇ ਨਾ ਨਿਕਲੇ, ਇਹ ਪਾਊਡਰ ਜੰਮਿਆ ਹੋਇਆ ਨਿਕਲਦਾ ਵਿੱਚੋਂ, ਇਸਬਗੋਲ ਪਾਊਡਰ ਨਿਕਲਿਆ, ਹੋਰ ਚੀਜ਼ਾਂ, ਮਤਲਬ ਉਹ ਫਿਰ ਉਹ ਸੌਖਾ ਹੁੰਦਾ ਬੰਦਾ ਵੀ ਯਾਰ ਅੱਜ ਪਤਾ ਨਹੀਂ ਕੀ ਹੋ ਗਿਆ ਮੇਰੇ ਅੰਦਰੋਂ ਕੀ ਨਿਕਲ ਗਿਆ।
ਸਫਾਈ ਹੁੰਦੀ ਹੈ। ਔਰ ਹੂੰ ਹੂੰ ਹੂੰ
ਉਹ ਜਿਹੜਾ ਰੋਜ਼ ਖਾਈ ਜਾਂਦਾ ਉਹ 'ਚੋਂ ਕੁਛ ਅੰਗ ਅੰਸ਼ ਵਿੱਚ ਜੰਮੀ ਜਾਂਦਾ।
ਹੂੰ ਜੰਮੀ ਜਾਂਦਾ। ਹੂੰ ਹੂੰ ਇਹ ਤਾਂ ਹੈ ਜੀ।
ਤਾਂ ਇਹ ਇੱਕ ਬਹੁਤ ਬੜੀ ਪ੍ਰੋਬਲਮ ਹੈ ਜਿਹੜਾ ਲੋਕ ਡੇਲੀ ਖਾਈ ਜਾਂਦੇ ਆ।
ਅੱਛਾ ਜੀ, ਤੁਸੀਂ ਗੱਲ ਕੀਤੀ ਹੈ ਇਹਦੀ ਬਦਾਮ ਰੋਗਨ ਦੀ, ਤਾਂ ਉਹਦਾ ਤੇ ਘਿਓ ਦਾ ਫਰਕ ਹੈ ਜੀ?
ਹੂੰ
ਜੇ ਕੋਈ ਬੰਦਾ ਘਿਓ ਖਾਂਦਾ ਹੈ ਤਾਂ ਉਹ ਉਹ ਇੱਕੋ ਚੀਜ਼ ਹੈ ਕਿ ਥੋੜਾ ਅਲੱਗ ਚੀਜ਼ ਹੈ ਬਦਾਮ ਰੋਗਨ?
ਨਹੀਂ, ਜਿਹੜਾ ਘਿਓ ਹੈ ਨਾ ਜੀ, ਘਿਓ ਸਾਡੇ ਹੱਡੀਆਂ ਨੂੰ ਤਾਕਤ ਦਿੰਦਾ, ਮਾਸਪੇਸ਼ੀਆਂ ਸਟਰੋਂਗ ਕਰਦਾ।
ਹੂੰ
ਜਿਹੜਾ ਬਦਾਮ ਰੋਗਨ ਹੈ, ਇਹ ਸਾਡੀਆਂ ਅੰਤੜੀਆਂ ਨੂੰ ਅੰਦਰੋਂ ਕਲੀਨ ਕਰਨ 'ਚ ਮਦਦ ਕਰਦਾ ਔਰ ਸਾਡੇ ਬ੍ਰੇਨ ਨੂੰ ਤਾਕਤ ਦਿੰਦਾ।
ਹੂੰ ਹਾਂ, ਬ੍ਰੇਨ ਲਈ ਚੰਗਾ ਦੱਸਦੇ ਆ।
ਇਹਦਾ ਬਹੁਤ ਫਰਕ ਹੈ ਜੀ। ਹਾਂ, ਬ੍ਰੇਨ ਲਈ ਬਹੁਤ ਹੀ ਗੁੱਡ ਹੈ।
ਅੱਛਾ, ਕੋਈ ਚੀਜ਼ ਹੈ ਜੀ ਜਿਹੜੀ ਇਹਦੇ ਆਈ ਸਾਈਟ ਲਈ ਵਧੀਆ ਹੋਵੇ, ਤੁਹਾਡੀ ਨਜ਼ਰ ਚੰਗੀ ਬਣਦੀ ਹੋਵੇ ਜਿਹਦੇ ਨਾਲ ਅੱਖਾਂ ਦੀ ਰੋਸ਼ਨੀ ਲਈ?
ਹਾਂ, ਹੂੰ ਹੂੰ ਬਹੁਤ ਵਧੀਆ। ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ, ਜਿਹੜਾ ਸ਼ੰਖ ਪੁਸ਼ਪੀ ਬ੍ਰਹਮੀ ਜਟਾਮਾਂਸੀ ਦਾ ਪਾਊਡਰ ਹੈ, ਇਹਦੇ 'ਚ ਸ਼ੰਖ ਪੁਸ਼ਪੀ, ਬ੍ਰਹਮੀ, ਜਟਾਮਾਂਸੀ ਪਾ ਕੇ ਇੱਕ ਇਹਨੂੰ ਚੰਗੀ ਤਰ੍ਹਾਂ ਪਾਊਡਰ ਬਣਾ ਕੇ ਇਹ ਲੈਣਾ।
ਹੂੰ
ਤੇ ਇੱਕ ਨਾ ਜੀ ਸਪਤਾ ਅੰਮ੍ਰਿਤ ਲੋਹ ਆਉਂਦੀ ਹੈ, ਆਯੁਰਵੇਦ ਦਾ ਸਭ ਤੋਂ ਗ੍ਰੰਥਿਕ ਯੋਗ ਹੈ ਪੁਰਾਣਾ, ਛੋਟੇ ਛੋਟੇ ਗੋਲੀਆਂ ਬਹੁਤ ਕੰਪਨੀਆਂ ਬਣਾਉਂਦੀਆਂ ਨੇ, ਇਹ ਆਮ ਗੂਗਲ 'ਤੇ ਮਿਲ ਜਾਂਦੀ ਹੈ, ਸਪਤਾ ਅੰਮ੍ਰਿਤ ਲੋਹ।
ਅੱਛਾ ਜੀ। ਹੂੰ
ਇਹ ਇੱਕ ਗੋਲੀ ਸੁਬਾਹ ਸ਼ਾਮ ਅਗਰ ਲਈ ਜਾਵੇ ਨਾ ਜੀ, ਦੇਸੀ ਘਿਓ ਦੇ ਵਿੱਚ ਐ ਰਗੜ ਕੇ ਚੰਗੀ ਤਰ੍ਹਾਂ, ਤਾਂ ਇਹਦੇ ਨਾਲ ਵੀ ਜਿਹੜਾ ਆਈਸਾਈਟ ਆ ਉਹਨੂੰ ਤਾਕਤ ਮਿਲਦੀ ਆ।
ਹੂੰ ਹੂੰ
ਔਰ ਬਾਕੀ ਇੱਕ ਮਮੀਰੇ ਵਾਲਾ ਸੁਰਮਾ ਆਉਂਦਾ ਜੀ, ਸਭ ਤੁਸੀਂ ਦੇਖ ਸੁਣਿਆ ਹੋਊਗਾ, ਹਾਂ ਤੁਸੀਂ ਜ਼ਰੂਰ ਸੁਣਿਆ ਹੋਊਗਾ, ਹਾਂ ਲੱਕੜੀ ਹੁੰਦੀ ਹੈ ਮਮੀਰਾ, ਉਹਦਾ ਸੁਰਮਾ ਬਣਦਾ ਜੀ, ਉਹ ਮਤਲਬ ਕਿ ਬਹੁਤ ਬਾਕਮਾਲ ਚੀਜ਼ ਆ।
ਹਾਂ, ਉਹ ਚੰਗ ਕੋਈ ਸੁਣਿਆ ਜੀ, ਕੋਈ ਲੱਕੜ ਜੀ ਹੁੰਦੀ ਹੈ। ਹੂੰ ਅੱਛਾ ਜੀ।
ਹਾਂ, ਉਹ ਬੱਚਿਆਂ ਲਈ, ਵੱਡਿਆਂ ਲਈ, ਹੁਣ ਅਸੀਂ ਰੱਖਦੇ ਹਾਂ ਜੀ ਉਹ ਆਪਣੇ ਕੋਲੇ।
ਹੂੰ ਹੂੰ
ਮਤਲਬ ਇਹ ਆਮ ਨਹੀਂ ਲੈਣਾ ਚਾਹੀਦਾ, ਵੈਦ ਕੋਲੋਂ ਹੀ ਲਓ, ਜਦੋਂ ਕਿਸੇ ਵੀ ਵੈਦ ਕੋਲੋਂ ਮਿਲੂ ਤੁਹਾਨੂੰ ਓਰੀਜਨਲ ਮਿਲੂਗਾ, ਨਹੀਂ ਤਾਂ ਇਹ ਮਹਿੰਗੀਆਂ ਚੀਜ਼ਾਂ ਨੇ, ਇਹਨਾਂ 'ਚ ਡੁਪਲੀਕੇਸੀ ਬਹੁਤ ਹੁੰਦੀ ਆ।
ਹੂੰ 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 ਹੂੰ
ਤਾਂ ਮਮੀਰੇ ਵਾਲਾ ਸੁਰਮਾ ਜਿਹੜਾ, ਇਹ ਵੀ ਅੱਖਾਂ ਵਾਸਤੇ ਬਹੁਤ ਕਮਾਲ ਚੀਜ਼ ਹੈ।
ਅੱਛਾ ਜੀ, ਚਲੋ ਵਧੀਆ ਚੀਜ਼ ਹੈ ਜੀ।
ਤੁਸੀਂ ਕਦੇ ਦੇਖਿਆ ਹੋਊਗਾ ਕੋਈ ਬੰਦਾ ਖੜਾ ਹੁੰਦਾ ਲੱਕੜੀ ਜਿਹੀ ਚੋਂ ਐ ਪਾਣੀ ਕਹੂਗਾ ਲਿਆਓ ਵੀ ਆਪਦੇ ਘਰੋਂ, ਉਹ ਪਾਣੀ 'ਚ ਲੱਕੜ ਪਾ ਕੇ ਉਹੀ ਬੂੰਦ ਉਹਦੀ ਅੱਖ 'ਚ ਪਾ ਦਿੰਦਾ, ਉਹ ਲੜਦੀ ਆ, ਉਹ ਲੱਕੜ ਹੁੰਦੀ ਆ ਮਮੀਰੇ ਦੀ।
ਹਾਂ ਹਾਂ, ਉਹ ਉਹਨੂੰ ਡੁਬੋ ਕੇ। ਹਾਂਜੀ ਹਾਂਜੀ, ਮਮੀਰੇ ਦੀ। ਜੀ ਜੀ,
ਉਹ ਉਹ ਕਹਿੰਦਾ ਦੇਖੋ ਤੁਹਾਡੇ ਪਾਣੀ ਨੂੰ ਦਵਾਈ ਬਣਾ ਦਿੱਤਾ ਮੈਂ।
<laughs> ਠੀਕ ਹੈ।
ਤੇ ਮਤਲਬ ਕਹਿਣ ਦਾ ਕਿ ਉਹ ਜਿਹੜੀ ਮਮੀਰਾ ਨਾ ਜੀ, ਇਹ ਵਾਕਈ ਬਾਕਮਾਲ ਸੀ।
ਹਾਂਜੀ ਜੀ ਜੀ, ਤੁਹਾਡੀ ਤਾਂ ਜੀ ਇੰਨੇ ਨੁਸਖੇ ਯਾਦ ਹੈ, ਮੈਂ ਤਾਂ ਕਮਾਲ ਹੀ ਮੰਨ ਗਿਆ।
<laughs>
ਜਿਸ ਤਰ੍ਹਾਂ ਸ਼ਾਇਰ ਨੂੰ ਉਹਦੇ ਸ਼ੇਰ ਯਾਦ ਹੁੰਦੇ ਆ, ਤੁਹਾਨੂੰ ਤਾਂ ਨੁਸਖੇ ਯਾਦ ਆ ਸਾਰੇ, ਔਰ ਬੜੇ ਕੀਮਤੀ ਆ।
ਹੁਣ ਪਤਾ ਕੀ ਹੈ ਜੀ,
ਅੱਜ ਤੁਹਾਡਾ ਫਾਇਦਾ ਲੈ ਲੈਣਾ ਅਸੀਂ ਸਾਰਾ ਪੁੱਛ ਪੁੱਛ ਕੇ।
ਇਹ ਨਾ ਜੀ ਆ ਦੇਖੋ ਐਨਰਜੀ ਬੂਸਟਰ ਪਾਊਡਰ ਹੈ।
ਹੂੰ
ਜਿਵੇਂ ਮੁੰਡੇ ਕੁੜੀਆਂ ਅੱਜ ਕੱਲ੍ਹ ਜਿੰਮ ਕਰਦੇ ਆ, ਤਾਕਤ ਲਈ ਚੀਜ਼ਾਂ ਮੰਗਦੇ ਆ, ਹੈ ਨਾ, ਉਹਨਾਂ ਲਈ ਇਹ ਬੂਸਟਰ ਇਮਿਊਨਿਟੀ ਦਾ ਸਭ ਤੋਂ ਵਧੀਆ।
ਹੂੰ ਹੂੰ
ਇਹ ਬੋਨ ਹੱਡੀਆਂ ਨੂੰ ਵੀ, ਮਸਲ ਨੂੰ ਵੀ ਔਰ ਪੂਰੀ ਸਟਰੈਂਥ ਦਿੰਦਾ ਜੀ ਇਹ।
ਅੱਛਾ ਜੀ।
ਔਰ ਇਹਦੇ ਨਾਲ ਕੀ ਹੈ ਕਿ ਜਿੰਨੇ ਵੀ ਬੱਚੇ ਉਮਰ ਤੋਂ ਪਹਿਲਾਂ ਹੀ ਬੁਢਾਪਾ ਮਹਿਸੂਸ ਕਰਦੇ ਨੇ, ਥੋੜ੍ਹਾ ਤੁਰਨ ਨਾਲ ਸਾਹ ਚੜ੍ਹ ਗਿਆ, ਥੱਕ ਗਏ, ਲਿਫਟ ਲੱਗੀ ਹੈ ਤਾਂ ਪ੍ਰੈਫਰ ਕਰਦੇ ਵੀ ਦਸ ਮਿੰਟ ਖੜ੍ਹੇ ਰਹਾਂਗੇ, ਲਿਫਟ 'ਚ ਜਾਵਾਂਗੇ, ਪੌੜੀ ਨਹੀਂ ਚੜ੍ਹਨਾ, ਹੈ ਨਾ ਜੀ।
ਹੂੰ ਹੂੰ ਹੂੰ। ਜੀ ਜੀ। ਹੂੰ। ਜੀ ਜੀ ਜੀ।
ਉਹਨਾਂ ਵਾਸਤੇ ਇਹ ਚੀਜ਼ਾਂ, ਇਹਦੇ 'ਚ ਸਫੈਦ ਮੁਸਲੀ ਹੈ, ਸਾਲਬ ਪੰਜਾ ਹੈ, ਸਾਲਬ ਮਿਸ਼ਰੀ ਹੈ ਅਤੇ ਗੋਕਸ਼ੂਰ ਪਾਊਡਰ ਹੈ, ਔਰ ਇਹ ਜਿਹਾ ਅਸ਼ਵਗੰਧ, ਸ਼ਤਾਵਰ ਵਗੈਰਾ ਪਾ ਕੇ, ਸ਼ਿਲਾਜੀਤ ਪਾ ਕੇ ਇਹਨੂੰ ਬਣਾਇਆ ਜਾਂਦਾ।
ਅੱਛਾ ਜੀ। ਹੂੰ ਹੂੰ ਹੂੰ। ਇਹ ਤਾਂ ਬਹੁਤ, ਕਿਉਂਕਿ ਮੈਂ ਇੱਕ ਨੁਸਖਾ ਕਿਸੇ ਨੇ ਦਿੱਤਾ ਸੀ ਆ, ਜਿਹੜੇ ਤੁਸੀਂ ਚੀਜ਼ਾਂ ਦੇ ਨਾਮ ਬੋਲੇ ਐ, ਸ਼ਤਾਵਰ, ਮੂਸਲੀ ਕਾਲੀ ਚਿੱਟੀ ਤੇ ਸਾਲਮ ਪੰਜਾ, ਸਾਲਮ ਦਾਣਾ, ਗੁੜਖੂ, ਇਹ ਜਿਹਾ ਕੁਛ।
ਇਹ ਫੁੱਲ ਐਨਰਜੀ। ਹੂੰ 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 ਹੂੰ
ਉਹਨਾਂ ਨੇ ਨਾ ਇੱਕ ਬਹੁਤ ਕੀਮਤੀ ਨੁਸਖਾ ਗਾਮੇ ਪਹਿਲਵਾਨ ਦਾ ਕਿਸੇ ਕੋਲੇ ਸੀ ਪੁਰਾਣਾ ਪਿਆ, ਤਾਂ ਆਹੀ ਉਹਨਾਂ ਨੇ ਨਾਂ ਲਏ ਸੀ ਤੇ ਜਿਹੜੇ ਤੁਸੀਂ ਦੱਸ ਰਹੇ ਹੋ ਇਹਦੇ ਵਿੱਚ।
ਹਾਂ, ਬਿਲਕੁਲ ਜੀ, ਬਿਲਕੁਲ।
ਹਾਂਜੀ।
ਆਯੁਰਵੇਦ ਆਪਣੀ ਚੀਜ਼ਾਂ ਲੈ ਕੇ ਚੱਲਦਾ।
ਹੂੰ। ਜੀ ਜੀ।
ਅਤੇ ਇਹ ਜਿਹੜੀ ਚੀਜ਼ ਹੈ ਨਾ ਜੀ, ਇਹ ਉਹਨਾਂ ਬੱਚਿਆਂ ਲਈ ਵੀ, ਵੱਡਿਆਂ ਲਈ ਵੀ ਬਹੁਤ ਕਾਰਗਰ ਹੈ।
ਹੂੰ। ਜੀ
ਔਰ ਇਹਨੂੰ ਹੁਣ ਅਸੀਂ ਐਨਰਜੀ ਬੂਸਟਰ ਦੇ ਨਾਂ 'ਤੇ ਗੌਰਮੈਂਟ ਤੋਂ ਅਪਰੂਵ ਕਰਾਇਆ ਹੋਇਆ, ਔਰ ਇੱਕ ਇਹ ਇੱਕ ਇਹ ਜ਼ੈਡ ਐਕਸ ਵਨ ਥਾਊਸੈਂਡ ਦੇ ਨਾਮ 'ਤੇ ਕਰਾਇਆ ਹੋਇਆ।
ਜੀ ਜੀ। ਹੂੰ। ਜੀ
ਇਹ ਵੀ ਕੰਮ ਇਹੀ ਕਰਦਾ, ਪਰ ਇਹ ਅਸੀਂ ਉਦੋਂ ਦਿੰਦੇ ਹਾਂ ਜਦੋਂ ਬੰਦੇ ਦੀ ਉਮਰ ਪੰਜਾਹ ਸੱਠ ਤੋਂ ਵੱਧ ਹੋ ਜਾਂਦੀ ਹੈ, ਫਿਰ ਉਹਦੀਆਂ ਹੱਡੀਆਂ ਕਮਜ਼ੋਰ ਹੁੰਦੀਆਂ ਨੇ, ਮਾਸਪੇਸ਼ੀਆਂ ਕਮਜ਼ੋਰ, ਖੂਨ ਘੱਟ ਬਣਦਾ, ਇਹ ਉਹਨਾਂ ਵਾਸਤੇ।
ਜੀ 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 ਜੀ। ਗੋਇਲ ਸਾਹਿਬ, ਇੱਕ ਗੱਲ ਤੇ ਦੱਸ, ਉਹ ਇਸ ਮਰਤਬਾਨ ਚ ਇਹ ਜਿਹਾ ਕੀ ਪਾਇਆ ਜਿਹੜਾ ਬੰਦੇ ਨੂੰ ਮੁੜ ਜਵਾਨ ਕਰ ਦਿੰਦਾ ਹੈ?
ਹਾਂ, ਆਏ ਓ ਰੱਬਾ,
ਮੈਨੂੰ ਦੱਸ ਤੇ ਸਹੀ ਮਿੱਟੀ ਦਿਆ ਬਾਵਿਆ।
ਇਹਦੇ 'ਚ ਮਿੱਟੀ ਦਾ ਵਾਵਾ ਨਹੀਂ ਜੀ, ਇਹ 'ਚ ਸੋਨੇ ਦਾ ਵਾਵਾ ਪਾਇਆ ਹੋਇਆ। ਇਹ ਪਿਓਰ ਗੋਲਡ ਤੋਂ ਬਣੀ ਹੋਈ ਚੀਜ਼ ਹੈ।
ਅੱਛਾ ਜੀ, ਅੱਛਾ ਅੱਛਾ
ਹਾਂ, ਇਹਨੇ ਬੜਾ ਨਾਮ ਰੋਸ਼ਨ ਕੀਤਾ ਜੀ, ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ।
ਅੱਛਾ ਜੀ। ਹੂੰ।
ਚਰਚਾ ਦਾ ਵਿਸ਼ਾ ਕਿਵੇਂ ਹੈ ਕਿ ਇਹ ਨਾ ਚਵਨਪ੍ਰਾਸ਼ ਜਦੋਂ ਅਸੀਂ ਬਣਾਇਆ, ਇਹਨੂੰ ਅਸੀਂ ਗ੍ਰੰਥ ਦਾ ਯੋਗ ਬਣਾਇਆ ਜੀ।
ਜੀ
ਇੱਕ ਤਾਂ ਹੁੰਦਾ ਵੀ ਜਦੋਂ ਕੋਈ ਕੰਪਨੀ ਕੋਈ ਚੀਜ਼ ਬਣਾਉਂਦੀ ਹੈ, ਉਹ ਦੇਖਦੀ ਹੈ ਵੀ ਕਿਹੜੀ ਕਿਹੜੀ ਕੰਪਨੀ ਹੋਰ ਇਹਨੂੰ ਬਣਾ ਰਹੀ ਆ, ਉਹਦੇ ਨਾਲ ਕੰਪੀਟੀਸ਼ਨ 'ਚ ਰੇਟ ਸੌ ਦੋ ਸੌ ਉੱਪਰ ਕਰਕੇ ਉਹਨਾਂ ਨੇ ਰੱਖਣਾ ਹੁੰਦਾ ਵੀ ਸਾਡਾ ਤਾਂ ਹੀ ਵਿਕੂਗਾ।
ਜੀ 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 ਜੀ
ਉਹ ਵੇਚਦੇ ਆ, ਅਸੀਂ ਦਿੰਦੇ ਆ, ਅਸੀਂ ਵੇਚਦੇ ਨਹੀਂ, ਅਸੀਂ ਅਸੀਂ ਪ੍ਰੈਜੈਂਟ ਕਰਨਾ ਹੁੰਦਾ ਵੀ ਸਾਡੇ ਆਪਣੇ ਮਿੱਤਰ ਬੇਲੀ ਆਉਂਦੇ ਆ, ਉਹ ਵਿਸ਼ਵਾਸ ਕਰਕੇ ਲੈ ਕੇ ਜਾਂਦੇ।
ਜੀ ਜੀ ਜੀ
ਤਾਂ ਇਹਨੂੰ ਜਦੋਂ ਅਸੀਂ ਗ੍ਰੰਥਕ ਯੋਗ ਬਣਾਇਆ ਨਾ ਜੀ, ਇਹ ਬਣਦੇ ਬਣਦੇ ਬਹੁਤ ਕੋਸਟਲੀ ਹੋ ਗਿਆ।
ਜੀ ਜੀ।
ਇਹ 'ਚ ਸਭ ਤੋਂ ਪਹਿਲਾਂ ਸੋਨੇ ਦੀ ਭਸਮ, ਫਿਰ ਇਹਦੇ ਵਿੱਚ ਅੰਬਰ, ਔਰ ਇਹ 'ਚ ਲਤਾ ਕਸਤੂਰੀ, ਇਹ ਕੁਛ ਚੀਜ਼ਾਂ ਨੇ ਜੀ ਜਿਹੜੀਆਂ ਬਹੁਤ ਕੋਸਟਲੀ ਨੇ।
ਅੱਛਾ ਜੀ।
ਸਿੱਧ ਮਕਰ ਧਵਜ, ਇਹ ਸਾਰੀਆਂ ਚੀਜ਼ਾਂ ਪਾ ਕੇ ਵਿੱਚ ਬਾਕੀ ਚੁਰੰਜਾ ਪਚਵੰਜਾ ਜੜੀ ਬੂਟੀਆਂ ਪੈਂਦੀਆਂ ਨੇ।
ਅਰੇ ਵਾਹ।
ਇਹ ਚਵਨ ਰਿਸ਼ੀ ਦਾ ਬਣਾਇਆ ਹੋਇਆ ਚਵਨਪ੍ਰਾਸ਼ ਹੈ ਜੀ, ਗ੍ਰੰਥ ਦਾ ਯੋਗ ਹੈ ਇਹ।
ਹੂੰ। ਜੀ ਜੀ। ਹੂੰ।
ਹਜ਼ਾਰਾਂ ਸਾਲ ਪਹਿਲਾਂ ਜਦੋਂ ਚਵਨ ਰਿਸ਼ੀ ਜੀ ਨੇ ਬਣਾਇਆ ਸੀਗਾ, ਤਾਂ ਇਹ ਉਹ ਚੀਜ਼ ਸੀ ਜੀ ਜਿਹਦੇ ਨਾਲ ਇਨਸਾਨ ਆਪਦੇ ਆਪ 'ਚ ਬੁਢਾਪਾ ਫੀਲ ਨਹੀਂ ਕਰਦਾ, ਬੁਢਾਪੇ 'ਚ ਵੀ।
ਅੱਛਾ ਜੀ।
ਤਾਂ ਇਹਨੂੰ ਐਂਟੀ ਏਜਿੰਗ ਬਣਾਇਆ ਜੀ।
ਅੱਛਾ ਜੀ।
ਹਾਂ, ਇਹ ਪਹਿਲਾ ਚਵਨਪ੍ਰਾਸ਼ ਹੈ ਪੂਰੇ ਵਰਲਡ ਦੇ ਵਿੱਚ ਜਿਹੜਾ ਡੇਢ ਲੱਖ ਰੁਪਏ ਦਾ ਇੱਕ ਕਿੱਲੋ ਹੈ।
ਹੂੰ। ਅੱਛਾ ਜੀ, ਆਹ ਡੱਬਾ ਇੱਕ ਮਰਤਬਾਨ ਡੇਢ ਲੱਖ ਦਾ।
ਹਾਂ, ਇਹ ਡੇਢ ਲੱਖ ਦਾ ਇੱਕ ਡੱਬਾ ਹੈ, ਔਰ ਇਹ ਆਮ ਮਤਲਬ ਹਰ ਹਰ ਬੰਦਾ ਇਹਨੂੰ ਅਫੋਰਡ ਨਹੀਂ ਕਰ ਸਕਦਾ, ਪਰ ਜਿਹੜੇ ਸਿਹਤ ਨੂੰ ਆਪਣੇ ਆਪ ਨੂੰ ਪਿਆਰ ਕਰਦੇ ਆ, ਸ਼ੌਕੀਨ ਨੇ ਸਿਹਤ ਦੇ।
ਹੂੰ। ਇਹਦਾ ਲੈਣ ਦਾ ਕੀ ਤਰੀਕਾ ਹੈ ਜੀ? ਇੱਕ ਚਮਚ
ਛੋਟਾ ਚਮਚ ਇੱਕ ਜਿਹੜਾ ਟੀਸਪੂਨ ਹੁੰਦਾ, ਰਾਤ ਨੂੰ ਦੁੱਧ ਨਾਲ ਲੈ ਲਓ, ਦੁੱਧ ਨਾਲ ਹੀ ਲਓ, ਜੇ ਦੁੱਧ ਪੀ
ਰਾਤ ਨੂੰ ਦੁੱਧ ਨਾਲ, ਤਕਰੀਬਨ ਉਹ ਹਜ਼ਾਰ ਰੁਪਏ ਦਾ ਚਮਚਾ ਪਊਗਾ।
ਇੰਨਾ ਕੁ ਪਊਗਾ ਜੀ। ਹਾਂ, ਮਤਲਬ ਕੋਈ ਬੜੀ ਗੱਲ ਨਹੀਂ ਜੀ, ਬੰਦਾ ਜਾ ਕੇ ਹਾਂ ਹਾਂ ਹੁਣ ਜਿਹੜਾ ਬੰਦਾ ਤਾਜ ਹੋਟਲ 'ਚ ਜਾ ਕੇ ਪੰਜ ਸੌ ਦਾ ਚਾਹ ਦਾ ਕੱਪ ਪੀਂਦਾ।
ਹੂੰ। ਨਾ ਜੀ, ਜੇ ਸਿਹਤ ਨਾਲ ਤੇ ਜਵਾਨੀ ਪੁੱਠੀ ਆਉਂਦੀ ਹੋਵੇ ਤਾਂ ਹੋਰ ਕੀ ਚਾਹੀਦਾ। ਨਾ ਕੋਈ ਇਹੋ ਜਿਹੀ ਗੱਲ ਨਹੀਂ ਜੀ, ਇਹ ਤਾਂ ਹੈ ਤਾਂ ਖੈਰ ਇਵੇਂ ਹੀ ਹੈ, ਤੇ ਪਰ ਜੇ ਵਿਚਾਰ ਕੀਤੀ ਜਾਵੇ ਤਾਂ ਨਾ ਸਿਹਤ ਕਹਿੰਦੇ ਨਾ ਲੱਖੀ ਨਾ ਕਰੋੜੀ, ਹੈ ਨਾ, ਜਿਹਦਾ ਮੁੱਲ ਹੀ ਕੋਈ ਨਹੀਂ।
ਹਾਂ, ਨਹੀਂ ਮਿਲਦੀ ਨਹੀਂ। ਇਹ ਸਰ ਜਦੋਂ ਅਸੀਂ ਬਣਾਇਆ ਨਾ ਜੀ, ਸਾਨੂੰ ਮੁਸੀਬਤ ਪੈ ਗਈ ਕਿਉਂਕਿ ਲੋਟ ਬਣਦਾ ਜੀ, ਇੱਕ ਅੱਧਾ ਡੱਬਾ ਤਾਂ ਬਣਦਾ ਨਹੀਂ।
ਹੂੰ ਹੂੰ ਹੂੰ
ਅਸੀਂ ਪੂਰਾ ਸਾਡਾ ਘਰ ਵਿਕਣ 'ਤੇ ਆ ਗਿਆ। ਇਹ ਜਦੋਂ ਬਣਿਆ ਅਤੇ ਬਣਾ ਤੇ ਅਸੀਂ ਲਿਆ ਸ਼ੌਂਕ ਸ਼ੌਂਕ 'ਚ ਵੀ ਚਲੋ ਸਾ ਅੱਛਾ ਕਸਟਮਰ ਵੀ ਸਾਡੇ ਕੋਲ ਹੈਗੇ ਨੇ ਜੀ ਸਾਰੇ ਤਰ੍ਹਾਂ ਦੇ, ਅਤੇ ਉਹ ਜਿਹੜਾ ਵੀ ਆਇਆ ਕਰੇ ਫੋਰਨ ਤੋਂ ਮੈਨੂੰ ਇਹੀ ਕਿਹਾ ਕਰੇ ਵੀ ਗੋਇਲ ਸਾਹਿਬ ਕੋਈ ਤੁਹਾਡੇ 'ਤੇ ਭਰੋਸਾ ਜੀ ਤੋਂ ਮਰਜ਼ੀ ਬਣਾਉਂਦੇ, ਅਸੀਂ ਯਕੀਨ ਜਿਹਾ ਨਹੀਂ ਖੜ੍ਹਦਾ ਵੀ ਕੋਈ ਵਧੀਆ ਭਸਮਾ ਭੁਸਮਾ ਪਾ ਕੇ ਚੀਜ਼ ਦਿਓ।
ਹੂੰ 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 ਹੂੰ
ਅਸੀਂ ਸੋਲਾਂ ਸੋਲਾਂ ਘੰਟੇ ਖੜ੍ਹ ਕੇ ਕੰਮ ਕਰਦੇ ਹਾਂ, ਉੱਥੇ ਥੱਕ ਜਾਂਦੇ ਹਾਂ ਫੋਰਨ ਦੇ ਵਿੱਚ, ਕੰਮ ਤੋਂ ਬਿਨਾਂ ਗੁਜ਼ਾਰਾ ਹੀ ਹੈ ਨਹੀਂ।
ਹੂੰ ਹੂੰ ਜੀ ਜੀ ਜੀ
ਅਤੇ ਅਸੀਂ ਸ਼ੌਂਕ ਸ਼ੌਂਕ 'ਚ ਬਣਾ ਲਿਆ ਜੀ, ਅਤੇ ਹੁਣ ਇਹ ਪਤਾ ਨਹੀਂ ਸੀ ਵੀ ਚਾਰ ਪੁੱਛਣ ਆਉਂਦੇ ਨੇ, ਚਾਲੀਆਂ ਨੂੰ ਕਿੱਥੋਂ ਲੱਭਾਂਗੇ ਦੇਣ ਨੂੰ।
ਜੀ ਜੀ ਬਿਲਕੁਲ।
ਅਤੇ ਬਣਾ ਕੇ ਨਾ ਗਿੱਲ ਸਾਹਿਬ ਤੁਸੀਂ ਯਕੀਨ ਮੰਨੋ ਸਾਨੂੰ ਬਹੁਤ ਇੱਕ ਤਰ੍ਹਾਂ ਦਾ ਡਿਪਰੈਸ਼ਨ ਹੋਣ ਲੱਗ ਗਿਆ ਸੀ ਵੀ ਇਹ ਕਿੱਦਾਂ ਇਹਨੂੰ ਕਰਾਂਗੇ, ਸਾਰਾ ਪੈਸਾ ਹੀ ਲੱਗ ਗਿਆ ਇਹਦੇ ਉੱਤੇ।
ਹੂੰ ਵੀ ਵਿਕੂਗਾ ਕਿ ਨਹੀਂ। ਹੂੰ ਠੀਕ ਹੈ ਜੀ, ਠੀਕ ਹੈ।
ਅਤੇ ਲੇਕਿਨ ਨਾ ਜੀ ਫਿਰ ਅਸੀਂ ਇਹ ਜਿਵੇਂ ਪੰਜ ਸੱਤ ਦਸ ਬੰਦਿਆਂ ਨੂੰ ਕਨਵਿੰਸ ਕੀਤਾ, ਦਿੱਤਾ, ਉਸ ਤੋਂ ਬਾਅਦ ਇਹਦਾ ਜਿਹੜਾ ਫੀਡਬੈਕ ਆਇਆ ਨਾ ਜੀ ਲੋਕਾਂ ਦਾ, ਜਿਵੇਂ ਉਹਨਾਂ ਨੇ ਕਿਹਾ ਕਿ ਗੋਇਲ ਸਾਹਿਬ ਐਂ ਲੱਗਦਾ ਵੀ ਜਿਵੇਂ ਦੁਬਾਰਾ ਮਤਲਬ ਜ਼ਿੰਦਗੀ 'ਚ ਕੋਈ ਨਵੀਂ ਗੱਲ।
ਹੂੰ ਹੂੰ
ਮੈਂ ਕਿਹਾ ਵੀ ਅਸੀਂ ਤਾਂ ਉਹੀ ਸੋਚ ਕੇ ਬਣਾਇਆ ਸੀ, ਪਰ ਇਹਦਾ ਹੁਣ ਐਸਾ ਰਿਜ਼ਲਟ ਆਇਆ ਜੀ, ਹੁਣ ਇਹ ਵੇਟਿੰਗ 'ਚ ਆ ਪ੍ਰੋਡਕਟ ਆਪਣਾ, ਮਤਲਬ ਹੁਣ ਇਹ ਐ ਨਹੀਂ ਵੀ ਅਗਲਾ ਆ ਕੇ ਸਿੱਧਾ ਲੈ ਜਾਊਗਾ।
ਹੂੰ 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 ਜੀ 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 ਫਿਰ ਤਾਂ ਉਹ ਪਰਤਾਇਆ ਗਿਆ ਨਾ ਜੀ ਫਿਰ ਇਹ ਤਾਂ ਪੂਰੀ ਤਰ੍ਹਾਂ।
ਹਾਂ ਬਿਲਕੁਲ।
ਤੇ ਗੋਇਲ ਸਾਹਿਬ, ਇੱਕ ਇਹਦੇ ਬਾਰੇ ਦੱਸੋ ਵੀ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਡੀ ਲਾਈਨ ਹੈ, ਫਿਲਮ ਇੰਡਸਟਰੀ 'ਚ ਕੰਮ ਕਰਦੇ ਹਾਂ ਅਸੀਂ, ਤਾਂ ਆਮ ਤੌਰ 'ਤੇ ਇਹ ਹੁੰਦਾ ਹੈ ਵੀ ਤੁਹਾਡੀ ਸਕਿਨ ਚੰਗੀ ਬਣੀ ਰਵੇ, ਤਾਂ ਉਹਦੇ ਲਈ ਵੀ ਕੋਈ ਕੰਮ ਦੀ ਗੱਲ ਦੱਸੋ ਜੀ, ਕੀ ਚੀਜ਼ ਵਰਤਣੀ ਚਾਹੀਦੀ ਹੈ?
ਹੂੰ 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 ਹਾਂ, ਸਕਿਨ ਵਾਸਤੇ ਸਭ ਤੋਂ ਵਧੀਆ ਤਾਂ ਪੰਚਮ ਹਲਦੀ ਹੈ ਜੀ, ਖਾਣ ਨਾਲ ਹੀ ਬਹੁਤ ਕਮਾਲ ਹੈ, ਕਲੀਨ ਕਰਦੀ ਹੈ ਅੰਦਰੋਂ।
ਅੱਛਾ ਜੀ। ਹੂੰ ਅੱਛਾ ਜੀ।
ਔਰ ਦੂਸਰਾ ਇਹਦੇ ਵਿੱਚ ਇੱਕ ਨਾ ਉਹ ਮੈਂ ਦੱਸਿਆ ਹੋਇਆ ਲੋਕਾਂ ਨੂੰ ਪਹਿਲਾਂ ਵੀ ਕਿ ਪੂਰੇ ਸਰੀਰ ਦੇ ਉੱਤੇ ਭਲਵਾਨਾਂ ਵਾਂਗੂ ਤਿਲਾਂ ਦਾ ਤੇਲ ਲੱਗਣਾ ਚਾਹੀਦਾ।
ਜੀ ਅੱਛਾ ਜੀ, ਮਾਲਿਸ਼।
ਹਾਂ, ਤਿਲ ਦੇ ਤੇਲ ਤੋਂ ਉੱਪਰ ਕੋਈ ਚੀਜ਼ ਨਹੀਂ ਜੀ। ਤਿਲ ਦੇ ਤੇਲ ਬਾਰੇ ਇੱਕ ਧਾਰਨਾ ਹੈਗੀ ਆ, ਤੁਸੀਂ ਵੀ ਕਦੇ ਟਰਾਈ ਕਰਕੇ ਦੇਖੋ, ਤੁਹਾਡੇ ਕੋਲ ਹੋਣਗੇ ਬੜੇ ਯੋਧਾ ਵੀ।
ਹੂੰ ਹੂੰ ਹੂੰ
ਮਿੱਟੀ ਦੇ ਨਾ ਜੀ ਦੀਵੇ ਲੈ ਲਓ ਦਸ, ਹੈ ਨਾ, ਦੂਸਰੇ ਜਿਹੜੇ ਟੈਰਾਕੋਟਾ ਵਰਗੇ ਹੁੰਦੇ ਜਿਹ 'ਚੋਂ ਲੀਕੇਜ ਨਾ ਹੋਵੇ, ਉਹ 'ਚ ਦਸ ਤਰ੍ਹਾਂ ਦਾ ਤੇਲ ਅੱਡ ਅੱਡ ਪਾ ਦਿਓ।
ਹੂੰ ਜੀ, ਦੀਵਿਆਂ 'ਚ। ਹੂੰ
ਹਾਂ, ਬਦਾਮ ਤੇਲ ਪਾ ਦਿਓ, ਤਿਲਾਂ ਦਾ ਤੇਲ ਪਾ ਦਿਓ, ਹੋਰ ਤੇਲ ਜਿਹੜੇ ਸਰ੍ਹੋਂ ਦਾ ਤੇਲ, ਕੋਈ ਵੀ ਦਸ ਤਰ੍ਹਾਂ ਦੇ ਤੇਲ ਉਹਨਾਂ 'ਚ ਪਾ ਕੇ ਰੱਖ ਦਿਓ।
ਹੂੰ
ਸਵੇਰੇ ਦੇਖਿਓ ਤੁਸੀਂ, ਜਿਹੜਾ ਤਿਲ ਦਾ ਤੇਲ ਹੈ ਉਹ ਦੀਵੇ 'ਚੋਂ ਬਾਹਰ ਥੱਲੇ ਆ ਜਾਊਗਾ ਫਰਸ਼ 'ਤੇ, ਬਾਕੀ ਵਿੱਚ ਹੀ ਪਿਆ ਰਹੂਗਾ।
ਅੱਛਾ ਜੀ।
ਉਹ 'ਚ ਇੰਨੀ ਸ਼ਕਤੀ ਆ, ਉਹ ਸਿੰਮ ਜਾਂਦਾ ਜੀ, ਸਕਿੰਨ ਦੇ ਅੰਦਰ ਜਾਣ ਦੀ ਸ਼ਕਤੀ ਆ ਉਹਦੇ ਵਿੱਚ।
ਅੱਛਾ, ਸਿਮ ਜੂਗਾ। ਹੂੰ ਹੂੰ
ਉਹਨੂੰ ਜਿਵੇਂ ਨਹਾਉਣ ਤੋਂ ਪਹਿਲਾਂ ਲਾਉਣਾ, ਲਾਉਣ ਸਾਰ ਸਿਰ 'ਚ ਪਾਣੀ ਪਾ ਦਿਓ ਠੰਡਾ।
ਹੂੰ ਹੂੰ
ਜਦੋਂ ਅਸੀਂ ਸਿਰ 'ਚ ਪਾਣੀ ਪਾਉਂਦੇ ਨੇ, ਸਾਡੇ ਰੌਂਗਟੇ ਖੜ੍ਹੇ ਹੁੰਦੇ ਆ, ਉੱਥੋਂ ਤੇਲ ਅੰਦਰ।
ਹੂੰ
ਨਾਲ ਦੀ ਬਹੁਤ ਚੰਗਾ ਜੀ, ਮੈਂ ਕਹਿੰਦਾ ਜੀ ਕਮਾਲ ਹੀ ਹੈ ਵਾਲਾਂ ਵਾਸਤੇ।
ਇਹ ਵਾਲਾਂ ਵਾਸਤੇ ਵੀ ਫਿਰ ਚੰਗਾ ਹੋਣਾ ਇਹਦਾ ਮਤਲਬ, ਵਾਲ ਨਹੀਂ ਡਿੱਗਦੇ ਜਾਂ ਕੁਛ। ਹੂੰ ਹੂੰ
ਔਰ ਜੇ ਕਿਤੇ ਲੋਕਾਂ ਨੂੰ ਮੈਂ ਦੱਸਿਆ ਸੀਗਾ ਇਹਦੇ ਵਿੱਚ ਭੀਮ ਸੈਨੀ ਕਪੂਰ ਪੈ ਜੇ ਨਾ ਜੀ ਨਾਲ, ਜਿਵੇਂ ਸੌ ਗ੍ਰਾਮ ਤੇਲ 'ਚੋਂ ਦਸ ਗ੍ਰਾਮ ਭੀਮ ਸੈਨੀ ਕਪੂਰ ਪੈ ਜੇ, ਤਾਂ ਜ਼ਿੰਦਗੀ 'ਚ ਕਦੇ ਐ ਨਹੀਂ ਵੀ ਕੱਪੜੇ ਲਾਹੁਣ ਤੋਂ ਬਾਅਦ ਖੁਰਕ ਹੋਈ ਜਾਊਗੀ।
ਅੱਛਾ ਜੀ। ਹੂੰ ਅੱਛਾ ਜੀ।
ਹਾਂ, ਮਤਲਬ Skin ਨੂੰ ਇੰਨਾ ਸੇਫ ਕਰ ਦਿੰਦਾ ਹੈ, ਬਹੁਤ ਹੀ ਗੁੱਡ ਚੀਜ਼ ਆ।
ਹੂੰ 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 ਜੀ ਜੀ ਜੀ। ਇੱਕ ਗੋਇਲ ਸਾਹਿਬ, ਵਾਈ ਕਿਹਨੂੰ ਕਹਿੰਦੇ ਆ ਜੀ? ਵਾਈ ਆਪਣੇ ਆਮ ਪੁਰਾਣੀ ਚੱਲਦੀ ਹੁੰਦੇ ਨੇ, ਵਾਈ ਜੀ ਹੈ ਇਸ ਚੀਜ਼ 'ਚ।
ਹੂੰ ਵਾਈਵਾਦੀ ਹੁੰਦੀ ਹੈ, ਜਿਵੇਂ ਆਯੁਰਵੇਦ 'ਚ ਨਾ ਜੀ ਤਿੰਨ ਦੋਸ਼ ਗਿਣੇ ਜਾਂਦੇ ਨੇ, ਵਾਤ, ਪਿੱਤ ਔਰ ਕਫ।
ਹੂੰ ਹੂੰ
ਜਿਹੜਾ ਵਾਤ ਦੋਸ਼ ਹੁੰਦਾ ਉਹਨੂੰ ਵਾਈਵਾਦੀ 'ਚ ਲਿਆ ਜਾਂਦਾ। ਜਿਹੜਾ ਵਾਈਵਾਦੀ ਹੈ ਨਾ ਜੀ, ਇਹਦੇ ਵਿੱਚ ਹੁੰਦਾ ਕੀ ਹੈ ਕਿ ਕੋਈ ਵੀ ਵਾਈ ਵਾਲੀ ਚੀਜ਼ ਖਾਧੀ ਗਈ, ਜਿਵੇਂ ਮਾਂਹ ਦੀ ਦਾਲ ਖਾਧੀ ਗਈ, ਰਾਜਮਾਂਹ ਖਾਧੇ ਗਏ, ਇਹਨਾਂ ਚੀਜ਼ਾਂ 'ਚ ਵਾਈ ਆ, ਕਾਰਬੋਹਾਈਡਰੇਟ ਆ।
ਹੂੰ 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 ਦਾਲਾਂ 'ਚ ਅਕਸਰ।
ਹਾਂ, ਦਾਲਾਂ 'ਚ ਹੁੰਦਾ, ਇਹ ਵੀ ਦੋ ਤਿੰਨ ਦਾਲਾਂ 'ਚ ਹੀ ਹੈ ਜੀ, ਜਿਵੇਂ ਧੁੰਮੀ ਮੂੰਗੀ ਦੀ ਦਾਲ ਆ ਬਹੁਤ ਫਾਇਦਾ ਕਰਦੀ ਹੈ, ਛੋਲਿਆਂ ਦੀ ਦਾਲ ਫਾਇਦਾ ਕਰ, ਚਿੱਟੇ ਛੋਲਿਆਂ ਦੀ ਪ੍ਰੋਬਲਮ ਕਰਦੀ ਹੈ।
ਹੂੰ
ਤਾਂ ਉਹ ਵਾਈ ਦੀ ਕੋਈ ਚੀਜ਼ ਖਾ ਲਈ ਜਾਏ ਨਾ ਜੀ, ਤਾਂ ਬੰਦੇ ਦੇ ਸਰੀਰ 'ਚ ਦਰਦ, ਜਦੋਂ ਵਾਈ ਵੱਧਦੀ ਹੈ ਤਾਂ ਪੂਰੇ ਸਰੀਰ 'ਚ ਦਰਦ ਪੈਦਾ ਹੁੰਦਾ, ਫਿਰ ਉਹ ਗੋਲੀ ਖਾ ਲੈਂਦਾ, ਗੋਲੀ ਖਾ ਕੇ ਦਰਦ ਤਾਂ ਦਬ ਜਾਂਦਾ, ਉਲਟਾ ਉਹ ਹੋਰ ਜ਼ਿਆਦਾ।
ਹੂੰ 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 ਅੱਛਾ ਜੀ। ਯੂਰਿਕ ਐਸਿਡ ਜਿਹਨੂੰ ਕਹਿ ਦਿੰਦੇ ਆਪਾਂ, ਉਹ ਚੀਜ਼ ਹੋਰ ਚ?
ਨਹੀਂ, ਯੂਰਿਕ ਐਸਿਡ ਹੋਰ ਚੀਜ਼ ਹੈ ਜੀ।
ਅੱਛਾ।
ਯੂਰਿਕ ਐਸਿਡ ਤਾਂ ਇਹ ਹੁੰਦਾ ਕਿ ਸਰੀਰ ਦੇ ਵਿੱਚ ਨਾ ਇੱਕ ਧਾਤੂ ਹੈ, ਲੇਕਿਨ ਉਹਦਾ ਲਿੰਕ ਵਾਈ ਨਾਲ ਹੀ ਹੁੰਦਾ, ਵਾਈਵਾਦੀ ਨਾਲ ਹੀ ਹੁੰਦਾ।
ਹੂੰ ਅੱਛਾ ਜੀ।
ਵਾਈਵਾਦੀ ਦੇ ਵਿੱਚ ਰੋਗ ਆਉਂਦੇ ਨੇ ਜੀ ਅਲੱਗ-ਅਲੱਗ, ਵਾਤ ਚੱਲ ਆਉਂਦੇ ਨੇ, ਪਿੱਤ 'ਚ ਕਈ ਰੋਗ ਆਉਂਦੇ ਨੇ, ਪਿੱਤ ਦੇ ਵਿੱਚ ਪੇਟ ਔਰ ਬ੍ਰੇਨ ਦੇ ਰੋਗ ਆ ਜਾਂਦੇ ਨੇ ਸਾਰੇ, ਔਰ ਜਿਹੜਾ ਕਫ ਹੈ ਉਹਦੇ ਵਿੱਚ ਰੇਸ਼ੇ, ਹੋਰ ਬਹੁਤ ਸਾਰੇ ਰੋਗ ਆਉਂਦੇ ਨੇ।
ਹੂੰ ਅੱਛਾ ਜੀ। ਹੂੰ ਹੂੰ ਹੂੰ
ਤਾਂ ਇਹ ਅਲੱਗ-ਅਲੱਗ ਨੇ ਜੀ। ਵਾਈਵਾਦੀ ਦੇ ਰੋ- ਲੋਕਾਂ ਨੂੰ ਚਾਹੀਦਾ ਕਿ ਵਾਈ ਵਾਲੀਆਂ ਚੀਜ਼ਾਂ ਬੰਦ ਕਰਕੇ ਤ੍ਰਿਫਲਾ ਪਾਊਡਰ ਖਾਣਾ ਸ਼ੁਰੂ ਕਰ ਦਿਓ, ਤਾਂ ਵਾਈਵਾਦੀ ਖਤਮ ਹੋ ਜਾਂਦੀ ਹੈ।
ਹੂੰ ਹੂੰ ਹੂੰ
ਇਹਦਾ ਇੱਕ ਆਪਦੇ ਆਪ 'ਚ ਜਾਦੂ ਹੈ ਜੀ,
ਹੂੰ ਤ੍ਰਿਫਲਾ ਇੱਕ ਚਮਚ ਬਹੁਤ ਹੁੰਦਾ ਜੀ ਤ੍ਰਿਫਲਾ?
ਬਹੁਤ ਹੁੰਦਾ ਜੀ। ਮੈਂ ਲੋਕਾਂ ਨੂੰ ਕਿਹਾ ਕਿ ਪੰਜ ਗ੍ਰਾਮ ਤ੍ਰਿਫਲਾ ਰਾਤ ਨੂੰ ਪੰਜ ਵਜੇ ਤੋਂ ਬਾਅਦ ਜਦੋਂ ਮਰਜ਼ੀ।
ਸ਼ਾਮ ਦੇ ਟਾਈਮ।
ਹਾਂ, ਜਿਹੜੇ ਦਾਰੂ ਪੀਣ ਵਾਲੇ ਆ ਉਹਨਾਂ ਨੂੰ ਤਾਂ ਸਟ੍ਰਿਕਟਲੀ ਵੀ ਪੰਜ ਛੇ ਵਜੇ ਲੈ ਲਓ।
ਹੂੰ ਹੂੰ
ਜੇ ਦਾਰੂ ਪੀਣ ਤੋਂ ਬਾਅਦ ਕਈ ਕਹਿਣਗੇ ਗੋਇਲ ਸਾਹਿਬ ਦਾਰੂ ਤਾਂ ਅਸੀਂ ਪੀ ਲੈਂਦੇ, ਉਹ ਤੋਂ ਬਾਅਦ ਪੰਜ ਚਾਰ ਦੋ ਘੰਟੇ ਬਾਅਦ ਲੈ ਲਈਏ।
ਹੂੰ ਹੂੰ ਪਹਿਲਾਂ ਲਓ।
ਮੈਂ ਕਿਹਾ ਵੀ ਨਹੀਂ, ਪਹਿਲਾਂ ਲਓ, ਕਿਉਂਕਿ ਇਹਨੇ ਨਾਲ ਜੀ ਲਿਵਰ ਨੂੰ ਕਾਫੀ ਅੱਛੀ ਤਰ੍ਹਾਂ ਫਲੱਸ਼ ਕਰ ਦੇਣਾ, ਸਾਫ਼ ਕਰ ਦੇਣਾ।
ਹੂੰ ਹੂੰ
ਅਤੇ ਉਸ ਤੋਂ ਬਾਅਦ ਲੇਡੀਜ਼ ਵਾਸਤੇ ਅਸੀਂ ਕਿਹਾ ਵੀ ਸਵੇਰੇ ਸਵੇਰੇ ਲੈ ਲਓ ਆਪਣਾ ਖਾਲੀ ਪੇਟ, ਬਹੁਤ ਗੁੱਡ ਇਹਦੇ ਰਿਜ਼ਲਟ ਆਉਂਦੇ ਜੀ ਤ੍ਰਿਫਲਾ ਪਾਊਡਰ ਦੇ।
ਹੂੰ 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 ਜੀ ਜੀ। ਹੂੰ ਠੀਕ ਹੈ ਜੀ, ਠੀਕ।
ਸ਼ਾਹੀ ਗ੍ਰੀਨ ਗੇਂਦਾ ਟੀ ਹੈ ਜੀ, ਇਹਦੇ ਵਿੱਚ ਗੇਂਦੇ ਦੇ ਫੁੱਲ ਦਾ ਜਿਹੜਾ ਥੱਲੇ ਵਾਲਾ ਹਿੱਸਾ ਹੁੰਦਾ ਨਾ ਜੀ, ਉਹ ਉਹਦੇ ਜਿਹੜੇ ਬੀਜ ਕਹਿ ਲਓ ਉਹਨਾਂ ਨੂੰ, ਉਹ ਪੈਂਦੇ ਆ।
ਅੱਛਾ ਜੀ। ਜੀ।
ਨਾਲ ਇਹਦੇ ਕਿੰਨੀਆਂ ਹੀ ਜੜੀ ਬੂਟੀਆਂ ਨੇ ਜੀ।
ਜੀ।
ਇਹ ਨਾ ਗਿੱਲ ਸਾਹਿਬ, ਜਿਹੜੇ ਲੋਕ ਕਹਿੰਦੇ ਵੀ ਅਸੀਂ ਗ੍ਰੀਨ ਟੀ ਪੀਣੀ ਆ, ਉਹ ਇੱਕ ਨਕਲੀ ਆ।
ਜੀ ਜੀ।
ਜਿਹੜੀ ਗ੍ਰੀਨ ਟੀ ਆ ਉਹ ਲੀਵਸ ਹੋਣੇ ਚਾਹੀਦੇ ਆ, ਅਤੇ ਉਹ ਕੋਈ ਐਕਸਟ੍ਰੈਕਟ ਹੁੰਦਾ, ਉਹ ਆਪਾਂ ਪੀਂਦੇ ਹਾਂ, ਕਈਆਂ ਨੂੰ ਫਾਇਦਾ ਕਰਦੀ ਆ, ਕਈ ਨੁਕਸਾਨ।
ਹੂੰ ਹੂੰ
ਇਹ ਜਿਹੜੀ ਚੀਜ਼ ਹੈ ਨਾ ਜੀ, ਇਹਦਾ ਫਰੈਗਰੈਂਸ ਇੰਨਾ ਵਧੀਆ, ਇਹਨੂੰ ਮੈਂ ਕਹਿੰਦਾ ਹੁੰਦਾ ਵੀ ਐਡੇ ਕੁ ਗਲਾਸ ਦੇ ਵਿੱਚ, ਕੱਪ 'ਚ ਉਬਲਦਾ ਪਾਣੀ ਪਾਓ ਅੱਧਾ ਕੱਪ, ਉਹ 'ਚ ਇਹ ਇੱਕ ਚਮਚਾ ਭਰ ਕੇ ਪਾ ਕੇ ਉਹਨੂੰ ਢੱਕ ਕੇ ਰੱਖ ਦਿਓ, ਇਹਨੇ ਆਪੇ ਹੀ ਤਿਆਰ ਹੋਣਾ ਜੀ।
ਜੀ। ਜੀ। ਜੀ।
ਪੰਜ ਸੱਤ ਮਿੰਟ 'ਚ ਉਹ ਮਤਲਬ ਪੀਣ ਦੇ ਲਾਇਕ ਵੀ ਹੋ ਜਾਂਦਾ ਥੋੜ੍ਹਾ ਨੋਰਮਲ, ਅਤੇ ਉਹ ਤੋਂ ਬਾਅਦ ਇਹਨੂੰ ਸਿਪ ਕਰਕੇ ਪੀਣਾ ਜੀ।
ਹੂੰ। ਅੱਛਾ ਜੀ।
ਜਿੰਨਾ ਮਰਜ਼ੀ ਸਿਰ ਦੁਖਦਾ, ਥਕਾਵਟ ਹੈ, ਤੁਸੀਂ ਆਫਿਸ ਤੋਂ ਆਏ ਹੋ, ਕੰਮ ਤੋਂ ਆਏ ਹੋ, ਟਾਇਰਡ ਹੋ ਰਹੇ ਹੋ, ਇਹਨੇ ਨਾਲ ਦੀ ਨਾਲ ਨੋਰਮਲ ਕਰ ਲੈਣਾ।
ਹੂੰ। ਹੂੰ।
ਜਿਵੇਂ ਆਪਾਂ ਕਹਿੰਦੇ ਚਾਹ ਪੀ ਕੇ ਠੀਕ ਹੋ ਜਾ ਯਾਰ, ਚਾਹ ਬਣਾਓ ਯਾਰ ਇੱਕ ਵਧੀਆ ਜੀ, ਅਤੇ ਇਹ ਉਹਦਾ ਵੀ ਪਿਓ ਹੈ ਜੀ।
ਜੀ ਜੀ। ਹੂੰ ਹੂੰ ਹੂੰ। ਜੀ ਜੀ।
ਮਤਲਬ ਇਹ 'ਚ ਇੱਕ ਤਾਂ ਖੁਸ਼ਬੂ ਗੇਂਦੇ ਦੀ, ਔਰ ਇਹ ਇਹ ਮਾਈਗ੍ਰੇਨ ਦੇ ਰੋਗੀਆਂ ਵਾਸਤੇ ਬਹੁਤ ਕਮਾਲ ਕਮਾਲ ਚੀਜ਼ ਹੈ।
ਹੂੰ। ਅੱਛਾ ਜੀ, ਮਾਈਗ੍ਰੇਨ ਵਾਲਿਆਂ ਵਾਸਤੇ ਜ਼ਿਆਦਾ ਬੈਟਰ। ਤਾਂ ਇਹ ਜਿਸ ਤਰ੍ਹਾਂ ਹੁਣ ਮੈਂ ਤੁਹਾਡੀ ਗੱਲ ਸੁਣ ਕੇ ਮੈਂ ਤੁਹਾਨੂੰ ਦੱਸਣ ਲੱਗਿਆ ਜੀ, ਮੈਂ ਸ਼ਰਾਬ ਤਾਂ ਨਹੀਂ ਜੀ ਪੀਂਦਾ, ਲੇਕਿਨ ਚਾਹ ਪੀਣ ਦਾ ਮੈਂ ਸ਼ੌਕੀਨ ਹੈ, ਤੇ ਇਹ ਇਹ ਚਾਹ ਦੀ ਥਾਂ ਤੇ ਵੀ ਤੁਸੀਂ ਹਨਾ ਤੁਹਾਡੀ ਭਾਲ ਪੂਰੀ ਹੋ ਸਕਦੀ ਇਹਦੇ ਨਾਲ।
ਹੂੰ ਬਹੁਤ ਗਜ਼ਬ ਚੀਜ਼ ਹੈ, ਹਾਂ ਗਜ਼ਬ ਚੀਜ਼ ਹੈ। ਇਹ ਜਿਹੜੀ ਸ਼ਾਹੀ ਗੇਂਦਾ ਬਣਾਇਆ ਨਾ ਜੀ ਅਸੀਂ, ਇਹ 'ਚ ਗੇਂਦੇ ਦਾ ਫੁੱਲ ਪੈਂਦਾ। ਇਹ ਬਹੁਤ ਇਤਿਹਾਸਕ ਗੱਲ ਹੈ, ਕਦੇ ਫਿਰ ਸ਼ੋਅ 'ਚ ਤੁਹਾਨੂੰ ਸਮਝਾਊਂਗਾ।
ਜੀ ਜੀ।
ਇਹ ਗ੍ਰੰਥਿਕ ਯੋਗ ਹੈ ਜੀ, ਰਾਜੇ ਮਹਾਰਾਜਿਆਂ ਦਾ ਯੋਗ ਹੈ ਇਹ।
ਅੱਛਾ ਜੀ।
ਇਹ ਆਮ ਜਿਹੜੇ ਲੋਕ ਨੇ ਮੇਰੇ ਕੋਲ, ਖੈਰ ਮੇਰੇ ਕੋਲ ਤਾਂ ਜਿਹੜੇ ਆਉਂਦੇ ਨੇ ਸਾਰੇ ਰਾਜੇ ਮਹਾਰਾਜੇ ਹੀ ਨੇ ਜੀ ਵਿਚਾਰੇ।
ਸਾਰੇ ਹੀ ਹੈ ਜੀ ਚੰਗੇ ਆਪਣੇ।
ਅਤੇ ਉਹਨਾਂ ਨੂੰ ਜਦੋਂ ਅਸੀਂ ਇਹ ਦਿੰਦੇ ਹਾਂ ਤਾਂ ਉਹ ਕਹਿੰਦੇ ਆ ਵੀ ਹੁਣ ਕਈ ਵਾਰੀ ਨਾ ਗਿੱਲ ਸਾਹਿਬ ਪਤਾ ਕੀ ਹੁੰਦਾ, ਮੇਰੇ ਸਟੋਰ 'ਤੇ ਜਦੋਂ ਆਉਂਦੇ ਆ, ਮੈਂ ਹਾਲੇ ਰਿਕਮੈਂਡ ਵੀ ਨਹੀਂ ਕਰਦਾ, ਗੋਇਲ ਸਾਹਿਬ ਇੱਕ ਆਹ ਵੀ ਦੇ ਦਿਓ, ਆਹ ਵੀ ਦੇ ਦਿਓ, ਇੰਨਾ ਪੜ੍ਹਿਆ ਹੁੰਦਾ ਉਹਨਾਂ ਨੇ ਮੇਰਾ ਸਟੋਰ ਨਾ ਜੀ।
ਹੂੰ ਹੂੰ। ਹੂੰ। <laughs>
ਗੋਇਲ ਸਾਹਿਬ ਪੰਚਮ ਹਲਦੀ ਤਾਂ ਜ਼ਰੂਰ ਦੇ ਦਿਓ, ਅਤੇ ਕਿਉਂ ਉਹਦੇ ਫਾਇਦੇ ਹੀ ਇੰਨੇ ਆ ਜੀ।
ਅੱਛਾ ਜੀ।
ਮੈਂ ਪੜ੍ਹਾ ਤਾ ਲੋਕਾਂ ਨੂੰ ਦੋ ਸਾਲਾਂ 'ਚ।
ਹੂੰ। ਅੱਛਾ ਜੀ, ਤੁਸੀਂ ਹਰ ਰੋਜ਼ ਦੱਸਦੇ ਰਹਿੰਦੇ ਹੋ ਨਾ ਜੀ, ਯਾਦ ਰਹਿੰਦੀਆਂ ਚੀਜ਼ਾਂ ਇਹ।
ਹੂੰ ਹੂੰ
ਮੈਂ ਇੱਕ ਬਹੁਤ ਸਾਰੀਆਂ ਚੀਜ਼ਾਂ ਤਾਂ ਤੁਹਾਡੇ ਸ਼ੋਅ ਵੇਖ ਕੇ ਮੇਰੇ ਯਾਦ ਹੋ ਗਈਆਂ, ਜੇ ਮੈਂ ਤੁਹਾਨੂੰ ਦੱਸ ਵੀ ਰਿਹਾ ਸੀ ਤਾਂ।
<laughs> ਸ਼ੁਰੂਆਤ ਸੀ ਜੀ ਸਾਡੀ ਨਾ ਡਾਇਬਟੀਜ਼ ਤੋਂ ਲੈ ਕੇ ਸ਼ੁਰੂਆਤ ਕੀਤੀ ਅਸੀਂ, ਫਿਰ ਅਸੀਂ ਹੌਲੀ ਹੌਲੀ ਲੋਕਾਂ ਨੂੰ ਨਸ਼ੇ ਛੁਡਾਉਣ ਵੱਲ ਲੱਗੇ, ਔਰ ਨਸ਼ਿਆਂ ਦੇ ਵਿੱਚ ਸਾਨੂੰ ਬਹੁਤ ਇੱਜ਼ਤ ਮਿਲੀ ਜੀ, ਬੜਾ ਮਾਣ ਸਤਿਕਾਰ ਮਿਲਿਆ ਗੁਰੂ ਦਾ।
ਹੂੰ। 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 ਜੀ।
ਅਤੇ ਉਹ 'ਚ ਅਸੀਂ ਦੇਖਿਆ ਕਿ ਅਸੀਂ ਇੱਦਾਂ ਨਹੀਂ ਛੁਡਾਉਂਦੇ ਸੀ, ਅਸੀਂ ਸਿਰਫ ਜਿਹੜਾ ਬੰਦਾ ਆ ਕੇ ਕਹਿੰਦਾ ਸੀ ਵੀ ਮੈਨੂੰ ਬਚਾਓ, ਉਹਨੂੰ ਅਸੀਂ ਚਾਰ ਦਿਨ ਦੀ ਦਵਾਈ ਦੇ ਕੇ ਭੇਜ ਦਈਦਾ ਜੀ ਘਰ, ਵੀ ਤੂੰ ਚਾਰ ਦਿਨ ਦੀ ਦਵਾਈ ਲੈ ਜਾ, ਤੇਰੇ ਤੋਂ ਵੱਡੀ ਲੈਬੋਰਟਰੀ ਦੁਨੀਆ 'ਚ ਕੋਈ ਨਹੀਂ ਹੈ, ਕਿਉਂਕਿ ਤੂੰ ਹੀ ਆ ਜਿਹੜਾ ਇੱਕ ਐਂ ਮੂੰਹ 'ਤੇ ਰੱਖ ਕੇ ਦੱਸ ਸਕਦਾ ਵੀ ਇਹ ਨਸ਼ੇ 'ਚ ਕਿੰਨੀ ਕੁ ਮਾਤਰਾ, ਇਸ ਦਾ ਮਤਲਬ ਸਾਡੀ ਦਵਾਈ ਵੀ ਦੱਸ ਦੇਗਾ।
ਹੂੰ। ਹੂੰ ਹੂੰ। ਹੂੰ। ਅੱਛਾ ਜੀ। ਨਾ ਅੱਛਾ ਜੀ। ਹੂੰ ਹੂੰ।
ਅਤੇ ਉਹ ਨਾ ਜੀ ਚਾਰ ਦਿਨ 'ਚ ਦਵਾਈ ਇੰਨਾ ਵਧੀਆ ਅਸਰ ਕਰਦੀ ਹੈ, ਨਾ ਕੋਈ ਤੋੜ ਨਾ ਤਕਲੀਫ,
ਹੂੰ। ਅੱਛਾ ਜੀ, ਇਹਦੇ ਚ ਆਯੁਰਵੇਦ ਦੀ ਦਵਾਈ ਨਸ਼ਾ ਵੀ ਛੁਡਾ ਦਿੰਦੀ ਹੈ।
ਬਹੁਤ ਕਮਾਲ ਦੀਆਂ ਨੇ ਜੀ, ਕਿਉਂਕਿ ਇਹ 'ਚ ਐਂਟੀਡੋਟ ਹੈ ਨਾ ਜੀ।
ਹੂੰ। ਹੂੰ।
ਆਯੁਰਵੇਦ ਦੇ ਵਿੱਚ ਜਿਹੜੇ ਨਸ਼ੇ ਨੇ ਉਹ ਵੀ ਤਾਂ ਆਯੁਰਵੇਦ ਹੀ ਹੈ, ਫੀਮ ਡੋਡੇ ਧਰਤੀ 'ਚੋਂ ਜੜੀਆਂ ਬੂਟੀਆਂ ਹੀ ਨੇ ਉਹ, ਅਤੇ ਇਹ ਇਹਦੇ ਵਿੱਚ ਹੀ ਉਹਦੇ ਐਂਟੀਡੋਟ ਰੱਬ ਨੇ ਪੈਦਾ ਕੀਤੇ ਹੋਏ ਨੇ।
ਹੂੰ। ਹਾਂਜੀ ਹਾਂ, ਨੈਚੁਰਲ ਚੀਜ਼ਾਂ ਹੈ। ਹੂੰ।
ਉਹ ਅਸੀਂ ਉਹ ਐਂਟੀਡੋਟ ਤੋਂ ਦਵਾਈ ਬਣਾਈ, ਉਹ ਜਦੋਂ ਅੰਦਰੋਂ ਬਾਡੀ ਦੇ ਤਲਬ ਪੂਰੀ ਹੋ ਗਈ ਅਤੇ ਬੰਦਾ ਛੱਡ ਗਿਆ ਜੀ।
ਹੂੰ। ਹੂੰ।
ਔਰ ਨਸ਼ਾ ਛੱਡਣਾ ਔਖਾ, ਦਵਾਈ ਸਾਡੀ ਨਾ ਜੀ ਦੋ ਮਹੀਨੇ 'ਚ ਦਵਾਈ ਛੁੱਟ ਜਾਂਦੀ ਹੈ।
ਅੱਛਾ, ਇਹਦੀ ਭਲ ਨਹੀਂ ਆਉਂਦੀ ਫਿਰ ਉਸ ਦਵਾਈ ਨਾਲ? ਅੱਛਾ। ਹੂੰ ਹੂੰ।
ਜਿਵੇਂ ਅੱਜ ਅੱਜ ਮਤਲਬ ਇੱਕ ਦਿਨ ਤੋਲਾ ਖਾਧੀ, ਦੂਜੇ ਦਿਨ ਪੌਣਾ ਤੋਲਾ, ਹੌਲੀ ਹੌਲੀ ਘਟਾ ਘਟਾ ਕੇ ਦਵਾਈ ਸਾਡੀ ਇੱਕ ਅੱਧੇ ਗ੍ਰਾਮ 'ਤੇ ਲਿਆ ਕੇ ਬੰਦ ਕਰ ਦਿੰਦੇ ਹਾਂ ਅਸੀਂ, ਔਰ ਦੋ ਕੁ ਮਹੀਨੇ 'ਚ ਬੰਦਾ ਦਵਾਈ ਛੱਡ ਜਾਂਦਾ।
ਹੂੰ।
ਔਰ ਇਹਦੇ 'ਚ ਸਾਨੂੰ ਬੜੀ ਇੱਜ਼ਤ ਮਿਲੀ, ਸ਼ਾਇਦ ਇਹਦੇ ਕਰਕੇ ਸਾਡੀ ਕੰਪਨੀ ਅੱਜ ਹਰ ਪੰਜਾਬੀ ਦੀ ਫੇਵਰੇਟ ਹੈ ਜੀ, ਕਿਉਂਕਿ ਇਹ ਇੱਕ ਮਤਲਬ ਪੁੰਨ ਵੀ ਸੀ।
ਅੱਛਾ ਜੀ। ਨਾ ਨਹੀਂ ਨਹੀਂ, ਇਹ ਤਾਂ ਬਹੁਤ ਪੁੰਨ ਦਾ ਕੰਮ ਹੈ ਜੀ। ਹੂੰ ਹੂੰ। ਜੀ ਜੀ ਜੀ।
ਲੋਕ ਕਹਿ ਕੇ ਜਾਂਦੇ ਸੀ ਮੈਨੂੰ, ਕਹਿੰਦੇ ਗੋਇਲ ਸਾਹਿਬ ਇਹ ਤੁਹਾਡਾ ਕੰਮ ਵਧੀਆ, ਨਾਲੇ ਪੁੰਨ ਨਾਲੇ ਫਲੀਆਂ।
ਹੂੰ। ਨਾ ਇਹ ਤਾਂ ਹੈ ਜੀ।
<laughs> ਪਹਿਲਾਂ ਪਹਿਲਾਂ ਮੈਨੂੰ ਫਲੀਆਂ ਸਮਝ ਨਹੀਂ ਆਉਂਦੀਆਂ ਸੀ, ਫਿਰ ਮੈਨੂੰ ਸਮਝ ਆ ਗਈ ਵੀ ਇਹਨੂੰ ਫਲੀਆਂ ਕਹਿੰਦੇ ਹੋ।
ਠੀਕ ਹੈ। ਜੀ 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 ਜੀ, ਬਿਲਕੁਲ ਸਹੀ ਗੱਲ ਕੀਤੀ।
<laughs>
ਇੱਕ ਗੋਇਲ ਸਾਹਿਬ, ਆਮ ਧਾਰਨਾ ਹੈ ਵੀ ਖੰਡ ਨਾਲੋਂ ਗੁੜ ਚੰਗਾ।
ਹੂੰ
ਇਹ ਇਹਦੇ 'ਚ ਕਿੰਨੀ ਕੁ ਸੱਚਾਈ ਹੈ ਜੀ? ਗੁੜ ਦੀ ਜਿਵੇਂ ਚਾਹ ਪੀਣੀ ਜਾਂ ਗੁੜ ਖਾਣਾ, ਤੇ ਇੱਕ ਪਾਸੇ ਆਪਾਂ ਚੀਨੀ ਲੋਕ ਇਸਤੇਮਾਲ ਕਰਦੇ ਆ, ਤੇ ਉਹਦੇ 'ਚ ਹੈ ਕੋਈ ਫਰਕ?
ਹਾਂ, ਗੁੜ ਦਾ ਜਿਹੜਾ ਨਾ ਜੀ, ਜਿਵੇਂ ਚੀਨੀ ਹੈ ਨਾ ਜੀ, ਉਹ ਹਾਰਮਫੁਲ ਹੈਗੀ ਹੋਈ ਆ, ਕਿਉਂਕਿ ਉਹ 'ਚ ਕਾਰਬੋਹਾਈਡਰੇਟਸ ਆ, ਉਹੀ ਗੱਲ ਬਾਈ ਵਾਲੀ ਚੀਜ਼ ਆ ਉਹ।
ਹੂੰ ਹੂੰ
ਜਿਹੜਾ ਗੁੜ ਹੈ ਨਾ ਜੀ, ਇਹਨੂੰ ਅੰਮ੍ਰਿਤ ਮੰਨਿਆ ਗਿਆ।
ਜੀ ਜੀ
ਜਿਵੇਂ ਹੁਣ ਮੰਨ ਲਓ ਗੁੜ ਅਸੀਂ ਲੈਂਦੇ ਹਾਂ, ਗੁੜ ਦੇ ਨਾਲ ਸਾਡਾ ਡਾਈਜੈਸਟਿਵ ਸਿਸਟਮ ਵੀ ਠੀਕ ਹੁੰਦਾ, ਡਾਈਜੈਸ਼ਨ ਨੂੰ ਬਹੁਤ ਗੁੱਡ ਰਿਜ਼ਲਟ ਦਿੰਦਾ, ਫਿਰ ਉਹ ਖੂਨ ਵਧਾਉਣ 'ਚ ਵੀ ਕੰਮ ਕਰਦਾ ਜੀ।
ਠੀਕ ਹੁੰਦਾ ਹੈ। ਹੂੰ ਹੂੰ ਹੂੰ
ਚੀਨੀ ਜਿਹੜੀ ਆ ਉਹ ਸਾਡੀ ਬਾਡੀ ਦੇ ਵਿੱਚ ਸ਼ੂਗਰ ਲੈਵਲ ਨੂੰ ਵੀ ਅਪ ਕਰਦੀ ਆ, ਹੌਲੀ ਹੌਲੀ ਸਾਨੂੰ ਸੁਸਤ ਕਰਦੀ ਆ, ਕਈਆਂ ਨੂੰ ਮੋਟਾਪੇ 'ਚ ਵੀ ਕਨਵਰਟ ਹੋ ਜਾਂਦੀ ਹੈ।
ਹਾਂਜੀ, ਉਹ ਕਰਦੇ ਆ। ਹੂੰ
ਮਤਲਬ ਚੀਨੀ ਨਾਲੋਂ ਜ਼ਿਆਦਾ ਵਧੀਆ ਗੁੜ ਔਰ ਸ਼ੱਕਰ ਔਰ ਧਾਗੇ ਵਾਲੀ ਮਿਸ਼ਰੀ।
ਹੂੰ ਗੁੜ ਚੰਗਾ। ਹੂੰ ਅੱਛਾ ਜੀ, ਧਾਗੇ ਵਾਲੀ ਮਿਸ਼ਰੀ 'ਚ ਖੰਡ ਨਹੀਂ?
ਨਹੀਂ, ਉਹ 'ਚ ਨਹੀਂ ਹੁੰਦੀ, ਉਹ ਪਿਉਰੀਫਿਕੇਸ਼ਨ ਹੋ ਜਾਂਦੀ ਹੈ ਉਹਦੀ।
ਅੱਛਾ
ਔਰ ਉਹਨੂੰ ਧਾਗਾ ਧੂਗਾ ਕੱਢ ਕੇ ਉਹਨੂੰ ਪੀਸ ਕੇ ਪਾਊਡਰ ਬਣਾ ਕੇ ਰੱਖੋ, ਉਹਦੀ ਚਾਹ ਚੂ ਸਭ ਕੁਛ ਟੇਸਟੀ ਬਣਦਾ, ਹੌਲੀ ਹੌਲੀ ਸਵਾਦ।
ਅੱਛਾ ਜੀ, ਉਹ ਤਾਂ ਫਿਰ ਉਹ ਤਾਂ ਵੈਸੇ ਚੀਨੀ ਵਰਗੀ ਲੱਗਦੀ ਹੈ ਚੀਜ਼, ਜਿਵੇਂ ਉਹੀ ਆਪਾਂ ਕੁਛ ਨਾ।
ਹਾਂ ਹਾਂ ਹਾਂ, ਪਰ ਉਹਦੀ ਕੈਲਰੀ ਜ਼ੀਰੋ ਹੁੰਦੀ ਹੈ ਜੀ। ਇੱਕ ਜਿਹੜੀ ਬੂਰਾ ਖੰਡ ਨਹੀਂ ਹੁੰਦੀ ਜੀ, ਬਰਾਊਨ ਜੀ, ਬਰਾਊਨ ਬਰਾਊਨ ਜੀ, ਉਹ 'ਚ ਬਿਲਕੁਲ ਵੀ, ਹਾਂ ਰਾ ਖੰਡ, ਉਹ 'ਚ ਜਮਾਂ ਹੀ ਕੈਲਰੀ ਨਹੀਂ ਹੁੰਦੀ ਜੀ।
ਅੱਛਾ, ਸਹੀ ਗੱਲ ਹੈ। ਹੂੰ ਜੀ, ਰਾ ਰਾ ਖੰਡ ਕਹਿੰਦੇ ਉਹਨਾਂ। ਅੱਛਾ ਜੀ,
ਸ਼ੂਗਰ ਦੇ ਮਰੀਜ਼ ਨੂੰ ਅਸੀਂ ਰਿਕਮੈਂਡ ਕਰਦੇ ਹਾਂ, ਖਾ ਸਕਦੇ।
ਉਹ ਖਾ ਸਕਦਾ ਬੰਦਾ ਜਿਵੇਂ ਚਾਹ ਚ ਪਾ ਕੇ, ਤੇ ਉਹ ਉਹੀ ਵਰਤਣੀ ਚਾਹੀਦੀ ਹੈ ਫਿਰ।
ਹਾਂਜੀ ਹਾਂਜੀ, ਜ਼ੀਰੋ ਕੈਲਰੀ ਹੈ ਜੀ। ਮੈਂ ਤਾਂ ਬਹੁਤ ਲੋਕਾਂ ਨੂੰ, ਮੇਰੇ ਤਾਂ ਕਲੀਨਿਕ 'ਤੇ ਪਏ, ਸਾਡੇ ਕਲੀਨਿਕ 'ਤੇ ਨਾ ਜੀ ਇੱਕ ਹੋਰ ਬੜੀ ਕਿਰਪਾ ਹੈ ਗੁਰੂ ਜੀ ਦੀ, ਬਾਬਾ ਦੀਪ ਸਿੰਘ ਜੀ ਨੂੰ ਮੈਂ ਮੰਨਦਾ ਜੀ ਅਤੇ ਸ਼ੁਰੂ ਤੋਂ ਹੀ।
ਹੂੰ ਜੀ
ਔਰ ਬਸ ਮੈਂ ਜਦੋਂ ਉੱਥੇ ਗੁਰਦੁਆਰੇ ਜਾਣਾ ਜੀ, ਉਹਨਾਂ ਦਿਨਾਂ 'ਚ ਜਾਂਦੇ ਹੁੰਦੇ ਸੀ ਜਦੋਂ ਮਤਲਬ ਆਪ ਹੀ ਬੇਰੁਜ਼ਗਾਰ ਜਿਹੇ ਹੁੰਦੇ ਸੀ, ਅਤੇ ਲੰਗਰ ਖਾਣ ਬਹਿ ਜਾਣਾ ਅਤੇ ਉੱਥੇ ਕਹਿਣਾ ਵੀ ਬਾਬਾ ਕਦੇ ਇਹੋ ਜਿਹਾ ਕੰਮ ਕਰਾਈ ਮੇਰੇ ਹੱਥੋਂ ਵੀ ਮੇਰੇ ਵੀ ਲੰਗਰ ਚੱਲਣ, ਹੈ ਨਾ।
ਜੀ ਜੀ। <laughs> ਅਰੇ ਵਾਹ।
ਅਤੇ ਅੱਜ ਸਵਾ ਸੌ, ਹਾਂ ਡੇਢ ਸੌ ਬੰਦਾ ਆਉਂਦਾ ਜੀ।
ਹੂੰ, ਤੇ ਮਿਹਰ ਹੋ ਗਈ। ਹੂੰ
ਪਹਿਲਾਂ ਸਭ ਤੋਂ ਪਹਿਲਾਂ ਲਿਖਿਆ ਹੁੰਦਾ ਸੀ ਬਾਬਾ ਦੀਪ ਸਿੰਘ ਜੀ ਦੀ ਰਸੋਈ, ਵੀ ਪਹਿਲਾਂ ਇੱਧਰ ਜਾਓ ਫਿਰ ਦਵਾਈ ਵੱਲ ਚੱਲਾਂਗੇ।
ਹੂੰ ਨਹੀਂ ਨਹੀਂ, ਇਹ ਤਾਂ ਤੁ- ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਹੋ ਔਰ ਲੋਕਾਂ ਦਾ ਵਿਸ਼ਵਾਸ ਬਣਿਆ ਹੋਇਆ ਤੁਹਾਡੇ ਤੇ, ਅੱਛੀਆਂ ਦਵਾਈਆਂ।
ਅਤੇ <laughs> ਹਾਂ ਬਿਲਕੁਲ ਜੀ, ਬਿਲਕੁਲ,
ਜਿਹੜੀ ਵਧੀਆ ਗੱਲ ਤਾਂ ਇਹ ਹੈ ਨਾ ਕਿ ਤੁਹਾਡੀ ਵੇਚਣ ਵਾਲੀਆਂ ਦਵਾਈਆਂ ਤਾਂ ਤੁਸੀਂ ਬਾਅਦ ਚ ਗੱਲ ਕਰਦੇ ਹੋ, ਜਿਹੜੀਆਂ ਉਹਨਾਂ ਦੇ ਘਰਾਂ 'ਚ ਮਿਲਦੀਆਂ ਸਸਤੀਆਂ ਚੀਜ਼ਾਂ ਉਹ ਪਹਿਲਾਂ ਦੱਸ ਦਿਓ, ਇਹ ਚੰਗੀ ਗੱਲ ਹੈ।
ਬਿਲਕੁਲ ਬਿਲਕੁਲ। ਵੇਚਣ ਵਾਲੀ ਗੱਲ ਪਤਾ ਕੀ ਹੈ ਜੀ, ਵੇਚਦਾ ਮੈਂ ਉਹਨੂੰ ਆ ਜਿਹੜਾ ਬੰਦਾ ਕਹਿੰਦਾ ਜੀ ਮੈਂ ਮਹੀਨੇ 'ਚ ਪੱਚੀ ਦਿਨ ਤਾਂ ਮੈਂ ਫਲਾਈਟ 'ਚ ਹੀ ਰਹਿੰਦਾ, ਕਦੇ ਮੈਂ ਇੱਧਰ ਕਦੇ ਉੱਧਰ, ਵੀਹ ਦਿਨ ਮੈਂ ਟੂਰ 'ਤੇ ਰਹਿੰਦਾ, ਜਾਂ ਘਰ ਤੋਂ ਬਾਹਰ ਆ, ਜਾਂ ਪੀ ਜੀ 'ਚ ਬੈਠਿਆ, ਬਣਦੀਆਂ ਨਹੀਂ, ਕੀ ਕਰੀਏ, ਉਹਨਾਂ ਨੂੰ ਮਜਬੂਰੀ ਹੈ, ਲੈਣੀਆਂ ਪੈਂਦੀਆਂ ਨੇ।
ਹੂੰ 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 ਜੀ ਜੀ
ਫਿਰ ਉਹਨੂੰ ਮੈਂ ਇਹ ਵੀ ਦੱਸਦਾ ਸਰ ਵੀ ਜੇ ਤੂੰ ਘਰੇ ਬਣਾਏਗਾ Pancham ਹਲਦੀ ਤੈਨੂੰ ਤਿੰਨ ਸੌ ਦੀ ਪਊਗੀ, ਮੇਰੇ ਕੋਲ ਆਏਗਾ ਤੈਨੂੰ ਬਾਰਾਂ ਸੌ ਦੀ ਪਊਗੀ, ਕਿਉਂਕਿ ਮੇਰੇ ਕੋਲ ਟੈਕਸ ਪੈਣੇ ਆ, ਤਿੰਨ ਸੌ ਬੰਦਾ ਅਸੀਂ ਪਾਲ ਰਹੇ ਹਾਂ, ਉਹਦੇ ਖਰਚੇ ਨੇ, ਫੈਕਟਰੀਆਂ ਦੇ ਖਰਚੇ ਨੇ।
ਹੂੰ ਠੀਕ ਹੈ। <laughs> ਠੀਕ ਹੈ। ਹੂੰ ਬਣਾ ਲੇਗਾ ਤਾਂ ਚੰਗੀ ਗੱਲ ਹੈ, ਨਹੀਂ ਕੱਢ ਬਟੂਆ ਫਿਰ ਤੈਨੂੰ ਫੜਾਈਏ।
ਹਾਂ ਹਾਂ, ਜਦੋਂ <laughs> ਜਦੋਂ ਮੈਂ ਕਹਿ ਤਾ ਨਾ ਜੀ ਇਹ ਗੱਲ, ਤਾਂ ਹੁਣ ਸਮਝ ਆ ਗਈ ਅਗਲੇ ਨੂੰ ਵੀ ਯਾਰ ਘਰੇ ਹੀ ਬਣਾਓ।
ਠੀਕ ਹੈ ਜੀ, ਠੀਕ ਹੈ।
ਪਰ ਫਿਰ ਵੀ ਉਹਨਾਂ ਨੂੰ ਲੱਗਦਾ ਵੀ ਗੋਇਲ ਸਾਹਿਬ ਦੇ ਵੀ ਬੈਂਕ ਦਾ ਖਿਆਲ ਰੱਖਣਾ, ਉਹਨਾਂ ਦੇ ਵੀ ਨਿਆਣੇ ਨੇ, ਆ ਹੀ ਜਾਂਦੇ ਆ, ਲੈ ਕੇ ਜਾਂਦੇ ਆ ਲੋਕੀ, ਪਰ ਸਾਨੂੰ ਵਧੀਆ ਲੱਗਦਾ।
<laughs> ਆ ਨਹੀਂ ਜੀ, ਸਾਰਾ ਕੁਝ ਚੱਲਦਾ, ਲੇਕਿਨ ਵਧੀਆ ਗੱਲ ਤਾਂ ਇਹ ਹੈ ਨਾ, ਜਿਹੜੀਆਂ ਦੇਸੀ ਚੀਜ਼ਾਂ ਇਹਨਾਂ ਦਾ ਕੋਈ ਬਦਲ ਹੈ ਨਹੀਂ ਗਾ, ਇਹ ਤਾਂ ਹੂੰ ਸਾਈਡ ਇਫੈਕਟ ਹੈ ਨਹੀਂ।
ਹੂੰ ਇਹਦਾ ਕੋਈ ਸਾਈਡ ਇਫੈਕਟ ਹੀ ਨਹੀਂ ਹੈਗਾ ਜੀ। ਔਰ ਜੇ ਸਾਈਡ ਇਫੈਕਟ ਹੈਗਾ ਤਾਂ ਗਿੱਲ ਸਾਹਿਬ ਉਹ ਭਸਮਾਂ ਭੁਸਮਾਂ ਦਾ ਹੁੰਦਾ, ਉਹ ਵੀ ਜੇ ਕੱਚੀ ਰਹਿ ਜੇ ਭਸਮ।
ਜੀ ਜੀ ਜੀ।
ਜਿਹੜੀਆਂ ਭਸਮਾਂ ਬਿਲਕੁਲ ਵਧੀਆ ਸ਼ੁੱਧ ਬਣੀਆਂ ਹੁੰਦੀਆਂ ਨੇ ਉਹਦਾ ਕਦੇ ਕੋਈ ਨੁਕਸਾਨ ਨਹੀਂ ਹੁੰਦਾ, ਉਹ ਬਲਕਿ ਇੰਨਾ ਸਟੀਕ ਕੰਮ ਕਰਦੀਆਂ ਨੇ।
ਹੂੰ ਅੱਛਾ ਜੀ।
ਹੁਣ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ, ਅੱਜ ਕੱਲ੍ਹ ਨਾ ਔਟਿਜ਼ਮ ਦੇ ਬੱਚੇ ਬਹੁਤ ਆਉਂਦੇ ਸਾਡੇ ਕੋਲ, ਏ ਡੀ ਐਚ ਡੀ ਦੇ, ਜਿਨ੍ਹਾਂ ਦੀ ਕਨਸੈਂਟਰੇਸ਼ਨ ਨਹੀਂ ਬਣਦੀ, ਜਾਂ ਜਿਹੜੇ ਮੰਦਬੁੱਧੀ ਕਹਿ ਲਓ ਬੱਚੇ, ਜਾਂ ਬੱਚਾ ਬੈਠਦੇ ਨਹੀਂ, ਭੱਜਾ ਫਿਰੀ ਜਾਂਦਾ, ਮਤਲਬ ਹਾਂ ਹਾਂ ਜਮਾਂ ਹੀ ਨਹੀਂ ਜਾਂਦਾ ਜੀ, ਆਈ ਕੰਟੈਕਟ ਨਹੀਂ ਕਰਦਾ।
ਹੂੰ ਹੂੰ ਪੜ੍ਹਨ ਪੁੜਨ ਵਾਲੇ ਪਾਸੇ ਨਾ ਬਿਲਕੁਲ ਨਹੀਂ ਧਿਆਨ ਰਹਿੰਦਾ। ਹੂੰ
ਮਤਲਬ ਪੇਰੈਂਟਸ ਨੂੰ ਦੇਖ ਕੇ ਕਈ ਵਾਰ ਤਾਂ ਰੋਣਾ ਹੀ ਨਿਕਲ ਜਾਂਦਾ ਜੀ।
ਹੂੰ
ਨੌਜਵਾਨ ਪੇਰੈਂਟਸ ਹੁੰਦੇ ਆ, ਬੱਚਾ ਮੈਂ ਕਿਹਾ ਸਾਰੀ ਉਮਰ ਕਿਵੇਂ ਕੱਢਣਗੇ।
ਹੂੰ
ਉਹਦੇ 'ਚ ਅਸੀਂ ਟਰੀਟਮੈਂਟ ਤਿਆਰ ਕੀਤਾ ਜੀ ਇੱਕ ਗੋਲਡ ਪ੍ਰਾਸ਼ਨ, ਉਹ 'ਚ ਗੋਲਡ ਦੀ ਭਸਮ ਪੈਂਦੀ ਹੈ ਜੀ, ਡਰੋਪਸ ਨੇ ਬੱਚਿਆਂ ਵਾਸਤੇ, ਗ੍ਰੰਥ ਦੇ ਯੋਗ ਬਣਾਉਂਦੇ ਹਾਂ ਅਸੀਂ, ਹੋਰ ਕੋਈ ਨਹੀਂ।
ਜੀ।
ਅਤੇ ਉਹ ਬਣਾਇਆ ਜੀ ਅਤੇ ਉਹ ਅਸੀਂ ਉਹਨਾਂ ਬੱਚਿਆਂ ਨੂੰ ਦੇਣਾ ਸ਼ੁਰੂ ਕਰਿਆ ਤਾਂ ਸਾਨੂੰ ਜਿਹੜਾ ਰਿਜ਼ਲਟ ਮਿਲਿਆ ਨਾ ਜੀ ਉਹਦਾ, ਪੂਰੀ ਹੰਭ ਹੰਭਾ ਕੇ ਸਾਨੂੰ ਵੀਹ ਤੋਂ ਪੱਚੀ ਪਰਸੈਂਟ ਰਿਜ਼ਲਟ ਮਿਲਿਆ ਉਹਦਾ।
ਹੂੰ ਹੂੰ
ਔਰ ਉਹਦੇ 'ਚ ਵੀ ਅਸੀਂ ਬਹੁਤ ਸੈਟਿਸਫਾਈਡ ਹਾਂ ਕਿ ਬੱਚਾ ਸਕੂਲ ਜਾਣ ਲੱਗ ਗਿਆ, ਮੰਮੀ ਪਾਪਾ ਕਹਿਣ ਲੱਗ ਗਿਆ, ਮਾੜਾ ਮੋਟਾ ਗੱਲ ਸੁਣਨ ਸਮਝਣ ਲੱਗ ਗਿਆ, ਇੰਨਾ ਕੀ ਉਹਦੇ 'ਚ ਕੰਮ ਹੋਇਆ ਜੀ।
ਹੂੰ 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 ਜਿਹੜੇ ਬੱਚੇ ਬੋਲਦੇ ਨਹੀਂ ਸੀ।
ਹਾਂ, ਜਿਹੜੇ ਬੋਲਦੇ ਨਹੀਂ ਸੀ, ਮੰਮੀ ਨਹੀਂ ਕਹਿੰਦੇ ਸੀ, ਵਿਕਾਸ ਨਹੀਂ ਹੁੰਦਾ ਸੀ, ਇੱਕ ਦੋ ਦਵਾਈਆਂ ਨਾਲ ਉਹਨਾਂ ਦਾ ਇੰਨਾ ਕੁ ਕੰਮ ਹੋ ਗਿਆ।
ਹੂੰ ਹੂੰ ਅੱਛਾ, ਉਹ ਤੁਸੀਂ ਆਪ ਤਿਆਰ ਕਰਦੇ ਹੋ?
ਆਪ ਜੀ ਆਪਣੀ ਉਹ ਉਹਦੇ 'ਚ ਅਸੀਂ ਭਰੋਸਾ ਹੀ ਨਹੀਂ ਕਰਦੇ ਜੀ।
ਹੂੰ
ਇੱਕ ਸਾਡਾ ਐਕਸ ਪਲੱਸ ਗੋਲਡ ਕੈਪਸੂਲ ਹੈ, ਇੱਕ ਇਹ ਇੱਕ ਇਹ ਦਵਾਈ ਬੱਚਿਆਂ ਵਾਲੀ, ਇਹ ਚੀਜ਼ਾਂ ਜਿੰਨੀਆਂ ਵੀ ਅਸੀਂ ਬਣਾਉਂਦੇ ਹਾਂ ਨਾ ਜੀ, ਇਹਨਾਂ 'ਤੇ ਅਸੀਂ ਭਰੋਸਾ ਨਹੀਂ ਕਰਦੇ ਕਿਸੇ 'ਤੇ, ਬਾਕੀ ਸਾਰਾ ਕੁਛ ਬਾਬੇ ਦੀ ਮਿਹਰ ਆ।
ਹੂੰ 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 ਜੀ ਜੀ ਜੀ। ਠੀਕ ਹੈ ਜੀ, ਠੀਕ ਹੈ। ਚਲੋ ਰੱਬ ਤੁਹਾਨੂੰ ਕਾਮਯਾਬੀ ਦੇਵੇ, ਇਸੇ ਤਰ੍ਹਾਂ ਤੁਸੀਂ ਸਾਰਿਆਂ ਦਾ ਭਲਾ ਕਰਦੇ ਜਾਓ।
<laughs> ਅੱਜ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ, ਜਿੰਨੀ ਨੌਲੇਜ ਮੇਰਾ ਖਿਆਲ ਹੈ ਤੁਹਾਨੂੰ ਵੀ ਸਾਡੇ ਪੰਜਾਬੀਆਂ ਨੂੰ ਕੀ ਕੀ ਪ੍ਰੋਬਲਮ ਹੁੰਦੀਆਂ ਨੇ, ਤੁਸੀਂ ਇੱਕ ਇੱਕ ਗੱਲ ਅੱਜ ਕੀਤੀ ਆ, ਹੈ ਨਾ।
ਜੀ ਜੀ ਜੀ। <laughs> ਅਕਸਰ ਲੋਕਾਂ ਦੇ ਵਿੱਚ ਵਿਚਰਦੇ ਹਾਂ ਜੀ ਆਪਾਂ ਔਰ ਵੇਖਦੇ ਹਾਂ ਆਪਣੇ ਘਰਾਂ 'ਚ ਜਾਂ ਰਿਸ਼ਤੇਦਾਰੀਆਂ 'ਚ ਕਿ ਮੇਲ ਮਿਲਾਪ 'ਚ ਕਿਸੇ ਦੇ ਗੋਡੇ ਦੁਖਦੇ ਹੈ, ਕਿਸੇ ਦੀ ਬੈਕ ਦੀ ਪ੍ਰੋਬਲਮ ਹੈ, ਕਿਸੇ ਨੂੰ ਸ਼ੂਗਰ ਹੈ, ਥਾਇਰੋਇਡ ਬੜਾ ਸੁਣਨ 'ਚ ਮਿਲਦਾ ਹੈ।
ਪਰ ਹਾਂ ਹੂੰ ਬਿਲਕੁਲ ਜੀ,
ਸਾਡੇ ਆਪਣੇ ਕਰੀਬੀ ਰਿਸ਼ਤਿਆਂ ਦੇ ਵਿੱਚ ਥਾਇਰੋਇਡ ਦੀ ਹੈ ਪ੍ਰੋਬਲਮ, ਬਹੁਤ ਸਾਰੀਆਂ ਚੀਜ਼ਾਂ। ਔਰ ਜਿਹੜੀਆਂ ਇੱਕ ਗੱਲ ਆ ਜਿਹੜੀ ਮੈਂ ਤੁਹਾਨੂੰ ਪਹਿਲਾਂ ਵੀ ਪੁੱਛੀ ਸੀ, ਜਿਹੜੀ ਡਿਪਰੈਸ਼ਨ ਅੱਜ ਕੱਲ੍ਹ ਬੱਚਿਆਂ ਦੇ ਵਿੱਚ ਕਾਫੀ ਹੋ ਰਿਹਾ ਹੈ ਨਾ ਜੀ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਡਿਪਰੈਸ਼ਨ ਨੇ ਘਰ ਘਰ
ਇਹ ਚੀਜ਼ਾਂ ਜਾਂ ਤਾਂ ਪਹਿਲਾਂ ਲੋਕਾਂ 'ਚ ਅਵੇਅਰਨੈਸ ਹੈ ਨਹੀਂ ਸੀ ਜਾਂ ਪਹਿਲਾਂ ਹੈ ਹੀ ਨਹੀਂ ਸੀ। ਕਾਫੀ ਫਰਕ ਹੈ ਜੀ ਪਹਿਲਾਂ ਪਿਛਲੇ ਵੀਹ ਪੱਚੀ ਸਾਲ।
ਡਿਪਰੈਸ਼ਨ ਨਾ ਜੀ ਇਹ ਉੱਨੀ ਸੌ ਨੱਬੇ ਤੋਂ ਬਾਅਦ ਜ਼ਿਆਦਾ ਆਇਆ, ਜਦੋਂ ਮੋਬਾਈਲ ਆਇਆ ਨਾ ਜੀ ਚੁਰਾਨਵੇਂ ਪਚਾਨਵੇਂ 'ਚ, ਉਦੋਂ ਬਾਅਦ ਇਹ ਸ਼ੁਰੂ ਹੋ ਗਿਆ ਜੀ ਜ਼ਿਆਦਾ।
ਹਾਂਜੀ। ਹੂੰ ਇਹਨੇ ਵੀ ਕੀਤਾ। ਹੂੰ ਕਰੋਨਾ ਨੇ ਵੀ ਬਹੁਤ ਮੇਰੇ ਖਿਆਲ ਦੇ ਵਿੱਚ ਨਾ ਜੀ ਬੱਚਿਆਂ ਤੇ ਪਤਾ ਨਹੀਂ ਕੀ ਗੱਲ, ਇਹ ਸਾਡੇ ਤੇ ਤਾਂ ਕੋਈ ਅਸਰ ਨਹੀਂ ਪਾਇਆ ਕਰੋਨੇ ਨੇ, ਲੇਕਿਨ ਇਹ ਬੱਚਿਆਂ ਤੇ ਜ਼ਿਆਦਾ ਪਾਇਆ।
ਕਰੋਨਾ, ਹਾਂ ਹਾਂ ਪਿਆ ਜੀ ਪਿਆ, ਹਾਂ, ਕਿਉਂਕਿ ਬੱਚਿਆਂ ਨੂੰ ਪਤਾ ਹੀ ਨਹੀਂ ਸੀ ਵੀ ਐਂ ਵੀ ਹੋ ਸਕਦਾ ਦੁਨੀਆ 'ਚ।
ਹੂੰ ਪਤਾ ਨਹੀਂ ਅੰਦਰ ਵੱਜ ਕੇ ਬਹਿਣਾ ਪਿਆ। ਹੂੰ ਹੂੰ ਉਹਦਾ ਇੱਕ ਡਰ ਜਾ ਤੇ ਅਜੀਬ ਕਿਸਮ ਦਾ ਉਹ ਖੌਫ ਪੈਦਾ ਹੋ ਗਿਆ ਸੀ।
ਹਾਂ, ਅਜੀਬ ਕਿਸਮ ਦਾ। ਅੱਛਾ, ਕਰੋਨਾ ਕਾਲ ਦੇ ਵਿੱਚ ਹੀ ਅਸੀਂ ਪੰਚਮ ਹਲਦੀ ਬਣਾਈ ਸੀਗੀ ਜੀ, ਉਦੋਂ ਪਤਾ ਲੱਗਿਆ ਵੀ ਇਹ ਸਭ ਤੋਂ ਬੈਸਟ ਪ੍ਰੋਡਕਟ ਹੈ ਜਿਹੜਾ ਇਮਿਊਨ ਪਾਵਰ ਵਾਸਤੇ ਸਭ ਤੋਂ ਸਸਤਾ ਔਰ ਸਭ ਤੋਂ ਵਧੀਆ, ਸਭ ਤੋਂ ਸਸਤਾ ਵੀ ਹੈ ਜੀ, ਸਭ ਤੋਂ ਵਧੀਆ ਵੀ ਹੈ।
ਅੱਛਾ ਜੀ। ਹੂੰ ਇਮਿਊਨਿਟੀ ਵਧਾਉਂਦੀ ਹੈ, ਉਹ ਫਿਰ ਬੈਸਟ ਇਲਾਜ ਹੈ ਜੀ ਇੱਕ ਤਰ੍ਹਾਂ। ਅੱਛਾ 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 ਅੱਛਾ।
ਔਰ ਜਿੰਨੇ ਵੀ ਸਾਡੇ ਕੋਲ ਮੇਰਾ ਖਿਆਲ ਹੈ ਵੀ ਇੱਕ ਤ੍ਰਿਫਲਾ ਪਾਊਡਰ, ਇੱਕ ਪੰਚਮ ਹਲਦੀ ਨਾ ਜੀ, ਇਹਦੀ ਸਾਡੀ ਇਸ ਤਰ੍ਹਾਂ ਸੇਲ ਨਿਕਲੀ ਆ ਕਿ ਤੁਸੀਂ ਯਕੀਨ ਮੰਨੋ ਜੀ, ਸਾਡੇ ਪੰਜਾਬ ਦੇ ਵਿੱਚ ਬਾਰਾਂ ਤੇਰਾਂ ਆਊਟਲੈਟ ਨੇ ਆਪਣੇ ਢਾਬਿਆਂ ਢੁੱਬਿਆਂ ਦੇ ਬਣਾਏ ਹੋਏ, ਤਾਂ ਉੱਥੇ ਮਤਲਬ ਇੱਕ ਟੈਂਪੂ ਸਾਨੂੰ ਆਪਣਾ ਪਰਚੇਜ ਕਰਨਾ ਪਿਆ।
ਹੂੰ ਜੀ।
ਉਹ ਡੇਲੀ ਉਹਨੇ ਰੋਟੇਸ਼ਨ 'ਚ, ਜਿਵੇਂ ਬੈਂਕ ਦੀ ਨਹੀਂ ਜਾਂਦੀ ਹੁੰਦੀ ਏ ਟੀ ਐਮ ਵਾਲੀ ਗੱਡੀ, ਉਵੇਂ ਵੀ ਉਹ ਨਵਾਂ ਮਾਲ ਰੱਖਿਆ ਹੀ ਪੁਰਾਣਾ ਚੱਕਿਆ ਹੀ, ਉਸ ਤਰ੍ਹਾਂ ਦਾ ਉਹ ਸਿਸਟਮ ਹੈ।
ਅੱਛਾ ਅੱਛਾ। ਜੀ ਜੀ ਜੀ, ਬੈਂਕ ਦੀ ਗੱਡੀ ਜਾਂਦੀ ਹੁੰਦੀ ਹੈ ਜੀ। ਹੂੰ ਤੇ ਤੁਸੀਂ ਇੱਥੇ ਅਵੇਲੇਬਲ ਹੁੰਦੇ ਜੀ ਚੰਡੀਗੜ੍ਹ 'ਚ?
ਮੈਂ ਚੰਡੀਗੜ੍ਹ 'ਚ ਹੁੰਦਾ ਜੀ ਸੋਮਵਾਰ, ਮੰਗਲਵਾਰ ਤੇ ਬੁੱਧਵਾਰ।
ਅੱਛਾ।
ਹਾਂ, ਔਰ ਬਾਕੀ ਸੈਟਰਡੇ ਸੰਡੇ ਮੈਂ ਪੰਜਾਬ 'ਚ ਹੁੰਦਾ, ਅਲੱਗ-ਅਲੱਗ ਜਗ੍ਹਾ 'ਤੇ ਸਾਡੇ ਆਊਟਲੈਟ ਨੇ, ਜਿਵੇਂ ਜਲੰਧਰ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਲੁਧਿਆਣਾ ਡਿਸਟ੍ਰਿਕਟ, ਵੱਡੇ ਡਿਸਟ੍ਰਿਕਟ ਸਾਰੇ, ਬਠਿੰਡਾ ਵੀ ਹੈ।
ਹੂੰ। ਅਲੱਗ-ਅਲੱਗ ਮਤਲਬ ਜਿਵੇਂ ਡਿਸਟ੍ਰਿਕਟ ਜਿੰਨੇ ਵੀ ਹੈਗੇ ਤਕਰੀਬਨ, ਜੇ ਬਠਿੰਡੇ ਵੀ ਜਾਂਦੇ ਹੋ? ਹੂੰ।
ਅਤੇ ਇੱਕ ਸਾਡਾ ਜਿਹੜਾ ਸੈਟਰਡੇ ਸੰਡੇ ਅਸੀਂ ਪੈਟ ਰੱਖਿਆ ਬਠਿੰਡੇ, ਸਾਡਾ ਹਰ ਮਹੀਨੇ ਦਾ ਪਹਿਲਾ ਸ਼ਨੀਵਾਰ ਐਤਵਾਰ ਹੁੰਦਾ ਜੀ।
ਬਠਿੰਡੇ ਕਿਹੜੇ ਦਿਨ ਜਾਂਦੇ ਹੋ ਜੀ? ਅੱਛਾ।
ਅਤੇ ਜਿਹੜਾ ਅਸੀਂ ਰੱਖਿਆ ਪੈਟ ਸਾਡਾ ਇੱਕ ਦਿੱਲੀ ਹੈ, ਸੈਟਰਡੇ ਸੰਡੇ ਕਰੋਲ ਬਾਗ 'ਚ ਆਪਣਾ ਬਣਿਆ ਹੋਇਆ ਜੀ।
ਹੂੰ। ਹੂੰ, ਠੀਕ
ਅਤੇ ਵਧੀਆ ਲੱਗਿਆ ਅੱਜ ਤੁਸੀਂ ਆਏ ਹੋ, ਇੱਕ ਸੌ ਪੱਚੀ ਐਪੀਸੋਡ ਪੂਰੇ ਕੀਤੇ ਨੇ ਤੁਸੀਂ, ਸਵਾਏ ਦੇ ਵਿੱਚ ਸਾਡੇ ਨਾਲ ਸਾਂਝੀਦਾਰ ਬਣੇ, ਔਰ ਬਹੁਤ ਜਲਦੀ ਆਪਾਂ ਫੇਰ ਮਿਲਾਂਗੇ।
ਜੀ। ਹਾਂਜੀ, ਠੀਕ ਹੈ ਸਰ।
ਅੱਜ ਮੈਨੂੰ ਲੱਗਦਾ ਵੀ ਸਾਡੇ ਬਹੁਤ ਸਾਰੇ ਸਵਾਲ ਸੀ ਜਿਹੜੇ ਅਸੀਂ ਤੁਹਾਨੂੰ ਪੁੱਛਣੇ ਸੀ, ਪਰ ਤੁਸੀਂ ਉਹ ਝੜੀ ਲਾਤੀ ਅੱਜ ਸਵਾਲਾਂ ਦੀ।
ਜੀ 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 ਜੀ। <laughs> ਅਸੀਂ ਆਖਿਆ, ਅਸੀਂ ਸੋਚਿਆ ਜੀ ਅਸੀਂ ਫਾਇਦਾ ਚੁੱਕੀਏ ਤੁਹਾਡਾ ਜਿੰਨਾ ਹੋ ਸਕਦਾ, ਕਿਉਂਕਿ ਸਾਡੀਆਂ ਸਾਡੀ ਫਿਲਮ ਇੰਡਸਟਰੀ ਬਾਰੇ ਤਾਂ ਚਲੋ ਅਸੀਂ ਇੰਟਰਵਿਊਜ਼ 'ਚ ਕਾਫੀ ਬੋਲਦੇ ਵੀ ਰਹਿੰਦੇ ਹਾਂ, ਤੇ ਲੇਕਿਨ ਆਵਾਮ ਦਾ ਫਾਇਦਾ ਤਾਂ ਹੀ ਹੁੰਦਾ ਹੈ ਜਿਵੇਂ ਅਸੀਂ ਪੁੱਛਾਂਗੇ ਤਾਂ ਤੁਸੀਂ ਆਪਦੀਆਂ ਗੱਲਾਂ ਦੱਸੋਗੇ ਜਾਂ ਇਲਾਜ ਵਾਸਤੇ।
ਪਰ ਮੈਂ ਫਿਰ ਵੀ ਤੁਹਾਡੇ ਤੋਂ ਪੁੱਛ ਲਿਆ ਵੀ ਘਰੇ ਹਾਂਡੀ ਹੁੰਡੀ ਲਾਈ ਹੋਈ। ਹੂੰ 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 ਬਿਲਕੁਲ। ਹੂੰ ਹਾਂ, ਨਹੀਂ ਅੱਜ ਸਰ, ਅੱਜ ਤੁਹਾਨੂੰ ਮੇਰਾ ਬੁਲਾਉਣ ਦਾ ਮੇਨ ਮਕਸਦ ਵੀ ਇਹੀ ਆ, ਮੈਂ ਤੁਹਾਨੂੰ ਬਾਰ-ਬਾਰ ਇਸ ਲਈ ਕਹਿ ਰਿਹਾ ਸੀਗਾ ਕਿ ਜਿੰਨਾ ਭਰੋਸਾ ਲੋਕਾਂ ਦਾ ਅੱਜ ਗੁੱਗੂ ਗਿੱਲ 'ਤੇ ਆ, ਉਹ ਮਤਲਬ ਐ ਸਮਝ ਲਓ ਵੀ ਬਹੁਤ ਵੱਡਾ ਭਰੋਸਾ।
ਹੂੰ ਹੂੰ ਜੀ ਜੀ।
ਅੱਜ ਜੇ ਤੁਸੀਂ ਮੇਰੇ ਨਾਲ ਬੈਠੇ ਹੋ ਤਾਂ ਸਾਨੂੰ ਇਹ ਲੱਗਦਾ ਕਿ ਜਿਹੜੇ ਲੋਕ ਆ ਉਹ ਹੋਰ ਸਾਡੇ ਨਾਲ ਮਜ਼ਬੂਤੀ ਨਾਲ ਜੁੜਨਗੇ ਔਰ ਚੰਗਾ ਇਸ ਗੱਲ ਦੇ ਉੱਤੇ ਪ੍ਰਭਾਵ ਵੀ ਆਊਗਾ, ਕਿਉਂਕਿ ਆਪਾਂ ਗੱਲਾਂ ਜਿਹੜੀਆਂ ਕੀਤੀਆਂ ਨੇ ਉਹ ਸਾਰੀਆਂ ਘਰ ਦੀ ਰਸੋਈ 'ਚ ਕੀਤੀਆਂ ਨੇ ਵੀ ਰਸੋਈ 'ਚ ਅਸੀਂ ਕੀ ਕਰ ਸਕਦੇ ਹਾਂ, ਕਿਵੇਂ ਅਸੀਂ ਕੀ ਕਰ ਹੂੰ
ਬਸ ਜੀ। ਹਾਂਜੀ। ਜੀ ਜੀ ਜੀ। ਅਸੀਂ ਵੀ ਜਿਹੜਾ ਇੱਥੇ ਤੁਹਾਡੇ ਕੋਲੇ ਮੈਂ ਵੀ ਅੱਜ ਆਇਆ ਨਾ ਜੀ, ਉਹਦਾ ਵਜ੍ਹਾ ਵੀ ਇਹੀ ਬਣੀ, ਨਹੀਂ ਤਾਂ ਅਸੀਂ ਮੇਰੇ ਖਿਆਲ ਦੇ ਵਿੱਚ ਤੁਸੀਂ ਕਿਤੋਂ ਪੁੱਛਿਆ ਜੇ ਕਦੇ ਜਾਂਦੇ ਨਹੀਂ, ਤੇ ਲੇਕਿਨ ਇੱਥੇ ਤਾਂ ਹੀ ਆਏ ਕਿਉਂਕਿ ਅਸੀਂ ਤੁਹਾਡੇ ਪ੍ਰੋਗਰਾਮ ਵੇਖੇ ਸੀ ਔਰ ਚੰਗਾ ਲੱਗਿਆ ਕਿ ਤੁਸੀਂ ਦੇਸੀ ਚੀਜ਼ਾਂ ਦੱਸਦੇ ਹੋ ਔਰ ਘਰ ਦੀ ਰਸੋਈ ਚੋਂ ਹੀ ਦੱਸਦੇ ਹੋ।
ਹਾਂ ਹੂੰ ਬਿਲਕੁਲ
ਬਾਕੀ ਤੁਸੀਂ ਆਪਣਾ ਸਮਾਨ ਤਾਂ ਜੇ ਕਿਸੇ ਨੇ ਨਾ ਖਰੀਦਣਾ ਹੋਵੇ ਤਾਂ ਕੋਈ ਜ਼ਰੂਰੀ ਨਹੀਂ ਉਹ ਆਪ ਹੀ ਬਣਾ ਲਵੇ।
ਨਾ ਆਪ ਹੀ ਬਣਾਵੇ, ਮੈਂ ਤਾਂ ਕਹਿੰਦਾ ਬਣਾ ਕੇ ਰੱਖੋ ਘਰਾਂ 'ਚ
ਤੇ ਹਾਂ, ਔਰ ਇੱਕ ਫਿਲਮੀ ਬੰਦਾ ਹੋਣ ਦੇ ਨਾਤੇ ਚਲੋ ਸਾਡੇ ਨਾਲ ਕਾਫੀ ਲੋਕਾਂ ਦਾ ਪਿਆਰ ਜੁੜਿਆ ਹੋਇਆ, ਜਿੰਨਾ ਵੱਧ ਤੋਂ ਵੱਧ ਇਹ ਗੱਲ ਲੋਕਾਂ ਤੱਕ ਪਹੁੰਚੇ ਚੰਗੀ ਗੱਲ ਹੈ, ਹੈ ਨਾ ਜੀ?
ਪਿਆਰ। ਬਿਲਕੁਲ ਜੀ, ਬਿਲਕੁਲ, ਬਹੁਤ ਖਿਆਲ ਰੱਖਿਆ ਜਾਂਦਾ ਜੀ ਇਸ ਗੱਲ ਦਾ ਕਿ ਅੱਜ ਜਿਵੇਂ ਹੁਣ ਤੁਸੀਂ ਆਏ ਹੋ, ਬਹੁਤ ਸਾਰੇ ਆਰਟਿਸਟ ਲੋਕ ਆਉਂਦੇ ਆ ਔਰ ਸਾਰਿਆਂ ਦਾ ਸਤਿਕਾਰ ਹੈ, ਪੂਰਾ ਸਤਿਕਾਰ ਹੈ, ਥੋੜ੍ਹਾ ਨਹੀਂ, ਦਿਲੋਂ ਸਤਿਕਾਰ ਹੈ।
ਹੂੰ। ਸਾਰਿਆਂ ਦਾ ਜੀ। ਜੀ।
ਔਰ ਮੈਨੂੰ ਅੱਜ ਤੁਹਾਨੂੰ ਮਿਲ ਕੇ ਲੱਗਿਆ ਹੀ ਨਹੀਂ ਵੀ ਅਸੀਂ ਅੱਜ ਮਿਲੇ ਹਾਂ, ਕਿਉਂਕਿ ਅਸੀਂ ਤੁਹਾਨੂੰ ਸਕਰੀਨ 'ਤੇ ਇੰਨਾ ਦੇਖਿਆ ਜੀ, ਮਤਲਬ ਅਸੀਂ ਤੁਹਾਡੇ ਨਾਲ ਨਾਲ ਹੀ ਬੜੇ ਹੋਏ ਹਾਂ।
ਪਹਿਲੀ ਦਫਾ ਮਿਲੇ ਆ। ਜੀ ਜੀ। <laughs> ਇਹ ਚੀਜ਼ ਅਸੀਂ ਵੀ ਤੁਹਾਨੂੰ ਕਹਿ ਸਕਦੇ ਹਾਂ ਕਿਉਂਕਿ ਤੁਹਾਨੂੰ ਵੀ ਅਸੀਂ ਉਸੇ ਤਰ੍ਹਾਂ ਹੀ ਵੇਖ ਰਹੇ ਹਾਂ ਲਗਾਤਾਰ।
ਨਹੀਂ, ਬਹੁਤ ਵਧੀਆ ਜੀ, ਤੁਸੀਂ ਅੱਜ ਸ਼ੋਅ 'ਚ ਆਏ ਔਰ ਸਾਰੇ ਦਰਸ਼ਕ ਜਿਹੜੇ ਆ, ਮੈਨੂੰ ਉਮੀਦ ਹੈ ਉਹਨਾਂ ਨੇ ਵੀ ਬੜਾ ਇੰਜੋਏ ਕੀਤਾ ਹੋਊਗਾ ਔਰ ਇਹ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੋਊਗੀ।
ਹੂੰ।
ਔਰ ਮੈਨੂੰ ਇਹ ਵੀ ਪਤਾ ਹੈ ਕਿ ਤੁਹਾਨੂੰ ਇਹ ਸ਼ੋਅ ਵਧੀਆ ਲੱਗਦਾ, ਪਰ ਅੱਜ ਦਾ ਸ਼ੋਅ ਜੇ ਤੁਹਾਨੂੰ ਵਧੀਆ ਲੱਗਿਆ ਤਾਂ ਜ਼ਰੂਰ ਕਮੈਂਟ ਦੇ ਵਿੱਚ ਜਾ ਕੇ ਇਹਦੇ ਬਾਰੇ ਜ਼ਰੂਰ ਦੱਸਿਓ, ਤਾਂ ਕਿ ਸਾਡਾ ਵੀ ਹੌਸਲਾ ਬਣਦਾ ਜੇ ਅਸੀਂ ਤੁਹਾਡੇ ਲਈ ਕੋਈ ਚੰਗਾ ਕੰਮ ਕਰਦੇ ਹਾਂ। ਅਤੇ ਅੱਜ ਦਾ ਸ਼ੋਅ ਇੰਨਾ ਹੀ। ਗਿੱਲ ਸਾਹਿਬ ਆਏ ਤੁਸੀਂ, ਬਹੁਤ ਬਹੁਤ ਸਵਾਗਤ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।
ਅੱਗੇ ਤੋਂ ਵੀ ਅਸੀਂ ਤੁਹਾਨੂੰ ਦੁਬਾਰਾ ਸੱਦਾ ਦੇਵਾਂਗੇ ਕਿ ਆਉਂਦੇ ਜਾਂਦੇ ਰਹੀਓ।
ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ ਚ ਰਹੋ ਜੀ।